ਦੇਖਿਆ ਜੀ, ਅੰਦਰ ਨਾ ਵੜਦੇ।
ਜੇ ਅੰਦਰ ਨਾ ਵੜਦੇ।
ਇੱਧਰ ਕਰਿਓ ਜੀ ਮਾੜਾ ਜਿਹਾ।
ਆ ਮਰੇ ਪਏ ਆ।
ਇਹ ਕਿਹੜੇ?
ਆ ਦੇਖੋ ਜੀ, ਅਸੀਂ ਤੂੜੀ ਦੇਖਣ ਵੜੇ ਸੀ ਅੰਦਰ ਤੇ ਉਹ ਚੈੱਕ ਕੀਤਾ, ਗਦੈਲਿਆਂ ਦੇ ਵਿੱਚ ਵਲੇਟ ਕੇ ਪਾਏ ਪਏ ਮਰੇ ਹੋਏ ਪਸ਼ੂ ਤੇ ਆ ਇਹਨਾਂ ਦੀ ਜਮਾਂ ਮੰਦੀ ਹਾਲਤ ਆ ਕੋਈ।
ਬੁੱਚੜਖਾਨਾ ਜੀ, ਇਹਨੂੰ ਆਪਾਂ ਬੰਦ ਕਰਾਇਆ ਜਾਵੇ।
ਨਹੀਂ ਕਹਿ ਸਕਦੇ ਆਪਾਂ। ਆਹ ਦੇਖੋ ਗਾਈਆਂ ਦੇ ਆਹ ਹਾਲਾਤ ਹੁੰਦੇ ਆ ਗਾਈਆਂ ਦੇ। ਆਹ ਵੇਖੋ ਕਿੱਦਾਂ ਦੇ ਹਾਲਾਤ ਆ ਇਹਨਾਂ ਦੇ। ਆਹ ਚਿੱਚੜਾਂ ਨੇ ਖਾਧੀਆਂ ਪਈਆਂ ਵਾ।
ਸਿੰਗਾਂ ਦੇ ਵਿੱਚ ਇਹਨਾਂ ਦੇ ਰੱਸੇ ਫਸੇ ਆ ਕਈ ਗਾਈਆਂ ਦੇ। ਆਹ ਦੇਖ ਲਓ ਹਾਲ। ਆਹ ਤੂੜੀ ਕੱਲੀ ਪੈ ਰਹੀ ਆ, ਇਹ ਕਹਿੰਦਾ ਮੈਂ ਦਾਣਾ ਪਾਉਣਾ ਵਾ। ਆਹ ਵੇਖੋ ਜੀ ਇੱਧਰ, ਆਹ ਦੇਖੋ, ਆਹ ਕੋਈ ਜ਼ਖਮ ਹੋਏ ਪਏ ਗਾਈਆਂ ਦੇ, ਕੋਈ ਹਾਲ ਆ ਗਾਈਆਂ ਦਾ ਇੱਥੇ? ਆਹ ਦੇਖੋ ਇਹਦਾ ਦੇਖੋ ਸਰ ਕੀ ਹਾਲ ਆ। ਆਹ ਵੇਖੋ, ਉਹ ਬੰਦਾ ਜਮਾਂ ਮਰੀ ਪਈ ਆ, ਇਹਦਾ ਤਾਂ ਪਤਾ ਹੀ ਨਹੀਂ ਕਦੋਂ ਪ੍ਰਾਣ ਛੱਡ ਜੇ। ਇਹਦੇ ਚ ਸਾਹ ਹੈਗੇ ਆ? ਪੁੱਛ ਕੇ ਫੂਕ ਮਾਰੇ ਗਾਂ ਉੱਡਦੀ ਆ।
ਹਲੇ ਉਹ ਦਬਾਉਂਦਾ ਸਾਰਿਆਂ ਨੂੰ।
ਕੋਈ ਗਾਂ ਇੱਥੇ ਸਾਫ ਸੁਥਰੀ ਹੈ ਨਹੀਂ ਗੀ, ਢੱਠੇ ਵੀ ਗਾਈਆਂ ਬਣਾ ਦੇ ਇਹਨਾਂ ਨੇ ਤਾਂ ਫੜ ਕੇ। ਹੱਡ ਨਿਕਲੇ ਪਏ ਢੱਠਿਆਂ ਦੇ ਵੀ।
ਇਹ ਆਪਾਂ ਕੱਲ੍ਹ ਨੂੰ ਐਸਡੀਐਮ ਦੇ ਉੱਤੇ ਦਿਖਾਵਾਂਗੇ। ਦੱਬਿਆ ਪਿਆ ਵੇਖੋ।
ਇਹ ਲੋਕ ਹਲੇ ਕਹਿ ਰਹੇ ਆ ਸਾਡਾ
ਆਹ ਵੇਖੋ, ਆਹ ਵੇਖੋ।
ਕਿਹੜਾ ਸਫਾਈ ਦਾ ਟਾਈਮ?
ਹਾਈ ਕੋਰਟ ਕੇਸ ਚੱਲਦਾ ਏ, ਹੁਣ ਤਾਂ ਗਾਈਆਂ ਇੱਥੇ 150, 175 ਗਾਂ ਜੀ।
ਇੱਥੇ ਗਾਈਆਂ ਕਿੰਨੀਆਂ ਇੱਥੇ?
ਇਹ ਜ਼ਮੀਨ ਆ ਜਿਹੜੀ ਇਹ ਨਾਲ ਦੇ ਵਾਹਣ ਵਾਲਿਆਂ ਦੀ ਸੀਗੀ। ਉਹਨਾਂ ਨੇ ਬਾਈ ਜਦੋਂ ਢਾਉਣ ਲੱਗੇ, ਕੱਕੜ ਤੈਨੂੰ ਸਾਰਾ ਪਤਾ, ਸਭ ਇੱਥੇ ਚੱਡਿਆਂ 'ਚ ਪੂਜਦੇ ਕਿ ਜਿੰਨੇ ਖੜੇ ਆ ਭੱਜ ਗਏ। ਰਾਤ ਨੂੰ ਕੱਲਾ ਪੈਂਦਾ ਰਿਹਾ ਇੱਥੇ। ਦੱਸੋ ਬਈ, ਸਹੁੰ ਖਾ ਕੇ ਕਹੋ ਬੋਰੇ ਵਾਲੇ ਹੱਥ ਵੀ, ਜੇ ਤੁਸੀਂ ਨਹੀਂ ਜਵਾਬ ਦਿੱਤਾ ਵੀ ਢਾਹ ਲੈਣ ਦੇ, ਗਾਈਆਂ ਕੱਢ ਲੈਣ ਦੇ। ਜਿੱਦੇ ਰਾਤ ਨੂੰ ਬੁੱਚੜ ਆਏ ਆ ਚਾੜਨ, ਕੌਣ ਆਇਆ ਸੀ ਤੁਹਾਡੇ ਚੋਂ? ਦੱਸੋ, ਦੱਸੋ ਬਈ।
ਨਹੀਂ, ਆਪਾਂ ਤਾਂ ਨਹੀਂ।
ਫੇਰ ਐਵੇਂ ਫੋਕੀਆਂ ਲੈ ਦੇ।
ਅਸੀਂ ਤਾਂ ਬਈ ਉਦੋਂ
ਮੈਂ ਦੱਸਦਾ ਜੀ, ਗਾਈਆਂ ਕੱਢਦਾ ਸੀ, ਉਹ ਕਹਿੰਦਾ ਗਊਸ਼ਾਲਾ ਢਾਹ ਕੇ ਮੈਂ ਫੀਡ ਫੈਕਟਰੀ ਬਣਾਉਣੀ ਆ। 9 ਸਾਲ ਹੋ ਗਏ ਕੇਸ ਚੱਲਦੇ ਨੂੰ।
ਹੁਣ ਇਹਨਾਂ ਦੇ ਅਸੀਂ ਤਾਂ ਯਾਰ
ਵੀ ਗਿਆ, ਹਾਈ ਕੋਰਟ ਵੀ ਗਿਆ ਸਾਰਾ, ਕਿਸੇ ਨੇ ਕੋਈ ਨਾਲ ਨਹੀਂ ਤੁਰਿਆ ਮੇਰੇ।
1 ਲੱਖ ਰੁਪਈਆ ਫਰਸ਼ ਵਾਸਤੇ ਦਿੱਤਾ ਸੀ ਇੱਧਰ ਬਾਊ ਜੀ ਹੋਣਾਂ ਉਹ ਫਰਸ਼ ਨਹੀਂ ਲੱਗਿਆ।
ਦਿੱਤਾ ਸੀ, ਹਾਂਜੀ। ਉਹ ਦੇਖੋ ਜੀ, ਉਹ ਵੇਖੋ, ਕਿਹਨੂੰ ਦਿੱਤਾ ਸੀ? ਮੈਨੂੰ ਦਿੱਤਾ ਸੀ ਬਾਊ ਜੀ?
ਧੱਕੀ ਬਾਬਾ ਸੀ ਨਾਲ।
ਧੱਕੀ ਬਾਬੇ ਨੂੰ ਫਿਰ ਪੁੱਛੋ ਜਾ ਕੇ।
ਮੈਂ ਉਹੀ ਕਰ, ਚਲੋ ਕੋਈ ਗੱਲ ਨਹੀਂ। ਸੁਣੋ ਮੇਰੀ ਯਾਰ, ਚਾਰਜ ਤਾਂ ਤੁਹਾਡੇ ਕੋਲੇ ਵੀ ਸੀ।
ਮੇਰੇ ਕੋਲੇ ਚਾਰਜ ਸੀਗਾ, ਮੈਨੂੰ ਪੈਸੇ ਦਿੱਤੇ ਸੀ ਤੁਸੀਂ, ਸਹੁੰ ਖਾ ਕੇ ਕਹੋ।
ਤੇ ਹੁਣ ਯਾਰ ਅਸੀਂ
ਕੋਈ ਗੱਲ ਨਹੀਂ ਯਾਰ।
ਧੱਕੀ ਬਾਬਾ
ਉਹ ਪੈਸੇ ਦਿੱਤੇ ਤੁਸੀਂ ਗਊਸ਼ਾਲਾ ਚ ਲਾ
ਲਓ ਬਾਊ ਜੀ, ਸੁਣ ਤਾਂ ਲਓ, ਸੁਣ ਤਾਂ ਲਓ, ਸੁਣ ਤਾਂ ਲਓ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ। ਅਸੀਂ 10 ਜਣੇ ਆ।
ਆਪਾਂ ਤੇ ਇਹ ਪੁੱਛਣਾ ਤੁਹਾਨੂੰ ਵੀ ਹੁਣ ਆਪਣੇ ਕੋਲ ਇੱਥੇ
ਗਊਆਂ ਲਓ, ਪਹਿਲਾਂ ਮੇਰੀ ਗੱਲ ਤਾਂ, ਮੈਨੂੰ ਤੁਹਾਡੇ ਤੇ ਕੋਈ ਤਕਲੀਫ ਨਹੀਂ, ਮੈਨੂੰ ਉਹ ਜਨਾਨੇ ਪਿੰਡ ਵਾਲਿਆਂ ਤੇ ਆ ਜਿਹੜੇ ਜਦੋਂ ਗਾਈਆਂ ਕੱਢਦਾ ਸੀਗਾ, ਉਦੋਂ ਚੱਡਿਆਂ 'ਚ ਪੂਛਾਂ ਦੇ ਕੇ ਜਰਾਈਆਂ 'ਚ ਰਜਾਈਆਂ 'ਚ ਵੜੇ।
ਆਪਾਂ ਤਾਂ ਇਹ ਪੁੱਛਣਾ ਹੈ ਵੀ ਗਊਆਂ ਦੇ
ਮੈਂ ਲਾਉਂਗਾ ਜੀ, ਮੈਂ ਲਾਉਂਗਾ। ਜਿਹਨੇ 9 ਸਾਲ ਹੋ ਗਏ ਇੱਥੇ ਇਕੱਲੇ ਨੇ ਪੈ ਪੈ ਰਾਤਾਂ ਕੱਢੀਆਂ, ਤੈਨੂੰ ਪਤਾ ਨਹੀਂ ਸਾਰੀ ਗੱਲ ਦਾ, ਦੱਸ।
ਵੀ ਦਰਸ਼ਨ ਕੱਢਦਾ ਸੀ ਗਾਂ ਤੋਤੀ ਉਹਨੇ ਲਾ ਤੋਤੀ ਨੂੰ ਫੋਨ ਆਏ, ਹੱਥ ਬੰਨ ਕੇ ਗਏ ਆ, ਹੱਥ ਬੰਨ ਕੇ ਵੀ ਅਸੀਂ ਬਾਈ ਢਾਉਂਦੇ ਢਾਹ ਲੈਂਦੇ, ਅਸੀਂ ਤਾਂ ਆਪਦੀ ਹੋਰ ਬਣਾ ਲਾਂਗੇ।
ਮੈਂ ਤਾਂ ਉੱਧਰ ਇਹ ਰੌਲਾ ਪਾਈ ਜਾਂਦਾ, ਮੈਂ ਕਿਹਾ ਡਾਟਾ ਡਿੱਗਣਗੀਆਂ, ਜਿਵੇਂ ਭਗਤੇ ਨਾਲ ਗਾਈਆਂ ਮਰੀਆਂ, ਬਾਅਦ ਚੋਂ ਮਰੀਆਂ।
ਐਵੇਂ ਮਰ ਜਾਣਗੀਆਂ ਯਾਰ, ਜਾਂ ਮਰ ਜਾਣਗੀਆਂ। ਹੁਣ ਤੱਕ ਕੋਈ ਮਰੀ ਆ? ਦੱਸ ਕਿਹੜੀ ਗਾਂ
ਡਿੱਗਣ ਵਾਲੀ ਆ ਡਾਟੇ ਕੀ ਪਤਾ ਕਦੋਂ ਡਿੱਗ ਪਏ।
ਬਾਈ ਜੀ, ਹਾਲਤ ਖੋਲਾ ਫਸਤਾ ਹੈਗੀ ਆ ਬਾਊ ਜੀ।
ਅਸੀਂ ਇਸ
ਜਾਂ ਤਾਂ ਤੁਸੀਂ ਦੱਸੋ ਵੀ ਮੈਂ ਬਾਊ ਜੀ ਮੈਂ ਕਿਸੇ ਤੋਂ ਮੰਗਣਾ ਨਹੀਂ।
ਯਾਰ, ਤੁਸੀਂ ਮੰਗਣਾ ਨਹੀਂ।
ਨਹੀਂ ਮੰਗਣਾ।
ਜੇ ਗਊਸ਼ਾਲਾ ਵਾਸਤੇ ਮੰਗਦੇ ਨਹੀਂ ਨਾ, ਤੇ ਫਿਰ ਗਊ ਨਹੀਂ ਚੱਲਦੀ।
ਨਹੀਂ ਮਹਾਰਾਜ ਨੇ ਦੱਸੋ ਕਿਹੜੀ ਕਮੀ ਆ ਗਊਸ਼ਾਲਾ ਚੋਂ, ਦੱਸ ਦਿਓ ਇੱਕ ਵੀ।
ਬਸ ਆਪਾਂ ਇਹੀ ਗੱਲ
ਦੱਸੋ, ਇਹ ਇੱਕ ਬੰਦਾ
ਵਿਚਾਰੀਆਂ ਕੁੱਖਾਂ ਨਿਕਲੀਆਂ ਪਈਆਂ ਉਹਨਾਂ ਦੇ।
ਸੇਵਾਦਾਰ ਭੇਜੋ ਜੀ ਪੱਠੇ ਪਾਉਣ ਨੂੰ।
ਮੈਂ ਤਾਂ ਗਾਈਆਂ ਪਿੱਛੇ ਆਏ ਆ, ਹੋਰ ਆਪਣਾ ਕੋਈ ਰਾਜਨੀਤੀ
ਤੇ ਗਾਈਆਂ ਆਪਾਂ ਜੀ ਸੇਵਾਦਾਰ ਭੇਜਾਂਗੇ, ਪੱਠੇ ਭੇਜਾਂਗੇ, ਇਹਨਾਂ ਫੇਰ ਰੱਜਣਾ ਜੀ।
ਬੋਈ ਸਾਰੇ ਦਾ ਹੱਡ ਨਿਕਲੇ ਪਏ ਗਾਈਆਂ ਦੇ, ਦੇਖੋ ਤਾਂ ਸਹੀ ਆਹ ਹਾਲ ਆ ਕੋਈ ਆ ਕੋਈ ਵੀ ਗਾਈਆਂ ਦੇ ਢਿੱਡ 'ਚ ਪੱਠੇ ਕੋਈ ਭੋਰਾ ਨਹੀਂ ਪਾਏ ਇਹਨਾਂ ਨੇ।
ਕੋਈ ਨਹੀਂ।
ਆਹ ਢੱਠੇ ਆ ਕੋਈ 10 ਗਾਵਾਂ ਕੇ ਢੱਠੇ ਭੋਰਾ ਭੋਰਾ ਹੋਏ ਪਏ ਆ ਸਾਰੇ।
ਕਿਹੜੀ ਕੋਈ ਏਡੀ ਕੋਈ ਉਹਦੇ ਕਹਿੰਦੇ ਇਹਦੀ ਕਮਾਈ ਹੈ ਨਹੀਂ ਕਿ ਤਾਂ ਉਹ ਸੇਵਾਦਾਰ ਸਾਰੇ ਹੀ ਆਉਂਦੇ ਆ ਪਿੰਡ ਦੇ।
ਕੀ ਨਾਂ ਕੀ ਬਾਈ ਜੀ ਆਪਣਾ? ਨਾਂ ਕੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਇੱਥੇ ਕਿਹੜਾ ਪਿੰਡ ਸੀ?
ਤਾਰੇ ਵਾਲਾ ਮੋਗਾ ਜੀ।
ਤਾਰੇ ਮੋਗਾ। ਇੱਥੇ ਆਏ ਗਾਈਆਂ ਦਾ ਹਾਲ ਦਾ ਕੀ ਕੀ ਲੱਗਦਾ ਤੁਹਾਨੂੰ ਜੀ?
ਆ ਗਾਈਆਂ ਦਾ ਬਹੁਤ ਹਾਲਾਤ ਮਾੜੇ ਆ ਜੀ, ਇਹਨਾਂ ਦੀ ਸਫਾਈ ਕਰਨੀ ਚਾਹੀਦੀ। ਥੱਲੋਂ ਗਾਈਆਂ ਭੁੱਖੀਆਂ ਮਰਦੀਆਂ ਪਈਆਂ, ਦੇਖ ਲਓ।
ਸਫਾਈ ਕੀਤੀ ਹੈ ਜੀ ਪਹਿਲਾਂ ਪੂਰਾ ਜਿਹੜੀ ਰਾਤ
ਆਹ ਥੱਲੇ ਦੇਖ ਲਓ।
ਸਾਰੇ ਕਮਾਈ ਦਾ ਢਾਂਚਾ ਜੀ।
ਰੋਜ਼ ਇੱਥੇ ਆਏ ਹੋ ਗਊਸ਼ਾਲਾ ਫੂਲੇ ਵਾਲੇ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਵਿਅਕਤੀ ਗਊਆਂ ਦੀ ਸਹੀ ਸੇਵਾ ਕਰ ਸਕਦਾ ਹੈ, ਉਹਨੂੰ ਹੀ ਸੇਵਾਦਾਰ ਹੋਣਾ ਚਾਹੀਦਾ ਹੈ। ਲੇਵਲ ਲੈਣ ਦੇ ਪਿੱਛੇ ਅਸੀਂ ਗਊਆਂ ਦੇ ਪ੍ਰਧਾਨ ਨਹੀਂ ਬਣਨਾ ਚਾਹੀਦਾ। ਸਾਨੂੰ ਅਸੀਂ ਸਹੀ ਮਨੋਂ ਸੇਵਾ ਕਰ ਸਕੀਏ ਤਾਂ ਹੀ ਸਾਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਔਰ ਮੈਂ ਸਰਕਾਰ ਨੂੰ ਵੀ ਅਪੀਲ ਕਰੂੰਗਾ ਕਿ ਉਹ ਵੀ ਗਊ ਸੈਸ ਦੱਬ ਕੇ ਬੈਠੀ ਹੈ, ਕਰੋੜਾਂ ਅਰਬਾਂ ਰੁਪਏ ਪੰਜਾਬ ਸਰਕਾਰ ਦੇ ਕੋਲ ਗਊ ਸੈਸ ਪਿਆ ਹੈ, ਤੇ ਉਹ ਗਊ ਸੈਸ ਦੇ ਵੀ ਇਸ਼ੂ ਕੀਤਾ ਜਾਵੇ ਤਾਂ ਕਿ ਆਪਣਾ ਗਊਸ਼ਾਲਾ ਦਾ ਵੀ ਲਾਇਆ ਜਾਵੇ। ਔਰ ਜੋ ਵੀ ਪਿੰਡ ਦੇ ਪ੍ਰਧਾਨ ਨੇ ਜਾਂ ਪਿੰਡ ਦੇ ਸਰਪੰਚ ਨੇ ਜਾਂ ਪਿੰਡ ਦੇ ਸੇਵਾਦਾਰ ਨੇ, ਜੋ ਸਹੀ ਸੇ ਗਊ ਦੀ ਸੇਵਾ ਕਰ ਸਕਦਾ ਹੈ, ਮੈਂ ਉਸ ਪਿੰਡ ਨੂੰ ਅਪੀਲ ਕਰਾਂਗਾ ਕਿ ਉਸੇ ਵਿਅਕਤੀ ਦੀ ਸੇਵਾ ਲਾਈ ਜਾਵੇ, ਨਹੀਂ ਤਾਂ ਦੂਜੇ ਵਿਅਕਤੀਆਂ ਦਾ ਵੀ ਸਹਿਯੋਗ ਲਿਆ ਜਾਵੇ। ਅਗਰ ਸਹੀ ਸੇਵਾ ਨਹੀਂ ਹੋਏਗੀ ਤਾਂ ਬਹੁਤ ਗਊਆਂ ਦਾ ਨੁਕਸਾਨ ਹੋ ਰਿਹਾ ਹੈ। ਔਰ ਗਊ ਸਾਡੀ ਮਾਤਾ, ਇਕੱਲੀ ਮਾਤਾ ਨਹੀਂ ਹੈ, ਵਿਗਿਆਨਿਕ ਆਧਾਰ ਤੇ ਹੈ। ਅਸੀਂ ਹਮੇਸ਼ਾ ਹੀ ਗਊ ਤੋਂ ਹੀ ਸਭ ਕੁਝ ਲੈਂਦੇ ਰਹੇ ਹਾਂ। ਸੋ ਮੇਰੀ ਬੇਨਤੀ ਹੈ ਪਿੰਡ ਵਾਲਿਆਂ ਨੂੰ ਵੀ, ਸਮਾਜ ਨੂੰ ਵੀ ਔਰ ਦੂਜੀ ਆਪਣੇ ਸੰਗਠਨਾਂ ਨੂੰ ਵੀ ਕਿ ਉਹ ਪੂਰੀ ਸ਼ਕਤੀ ਦੇ ਨਾਲ ਆਪਣੀ ਗਊ ਸੇਵਾ ਦੇ ਵਿੱਚ ਉਤਰਨ ਤਾਂ ਕਿ ਗਊ ਦੀ ਸਹੀ ਸੇਵਾ ਹੋ ਸਕੇ। ਜੇ ਅਸੀਂ ਗਈ ਸੰਭਾਲ ਸਕਾਂਗੇ ਤਾਂ ਹੀ ਸਾਡਾ ਜੀਵਨ ਚੱਲ ਸਕਦਾ ਹੈ।
ਜੀ, ਬਲਜੀਤ ਸਿੰਘ ਹੈ ਜੀ।
ਤੁਸੀਂ ਇੱਥੇ ਗਊਸ਼ਾਲਾ ਆਏ ਹੋ, ਤੁਹਾਡੇ ਕੋਲ
ਸਾਡੇ ਕੋਲ ਜੀ ਕੱਲ ਇੱਕ ਵੀਡੀਓ ਪਹੁੰਚੀ ਸੀ।
ਹਾਂਜੀ।
ਬਾਗੇਵਾਲ ਤੋਂ।
ਠੀਕ ਹੈ ਜੀ।
ਅਸੀਂ ਉੱਤੇ ਅਸੀਂ ਗਊ ਸੰਘ ਦੇ ਵਿੱਚ ਹੋਣ ਦੇ ਨਾਤੇ ਉਹਨੂੰ ਮੈਂ ਗੱਲ ਨੂੰ ਸ਼ੇਅਰ ਕੀਤਾ ਤੇ ਆਪਣੇ ਆਪ ਗਊ ਸੰਘ ਵਿੱਚ ਸਾਰੇ ਵਿੱਚ ਉਹ ਮੈਸੇਜ ਪਾਇਆ। ਉਹਦੇ ਵਿੱਚ ਬਹੁਤ ਸਾਥੀਆਂ ਨੇ ਅੱਡੋ ਅੱਡੀ ਆਪੋ ਆਪਣੇ ਵਿਊ ਦਿੱਤੇ ਕਿ ਆਪਾਂ ਸਵੇਰ ਜਾ ਕੇ ਇਹ ਦੇਖਾਂਗੇ।
ਹਾਂਜੀ।
ਉੱਥੇ ਜਾ ਕੇ ਜਿਹੜੀ ਵੀਡੀਓ ਵਿੱਚ ਵੇਖਿਆ ਗਿਆ, ਗੋਡੇ ਗੋਡੇ ਗਾਰਾ ਸੀ, ਬਹੁਤ ਜ਼ਿਆਦਾ ਮੰਦਾ ਹਾਲ ਸੀ, ਗਊਆਂ ਕੋਲੋਂ ਹਿੱਲਿਆ ਜੁਲਿਆ ਵੀ ਨਹੀਂ ਜਾਂਦਾ ਸੀ।
ਠੀਕ ਹੈ।
ਤੇ ਵਿੱਚ ਦੋ ਚਾਰ ਗਊਆਂ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਮਰੀਆਂ ਪਈਆਂ ਸੀ। ਉਹ ਵੀਡੀਓ ਵਿੱਚ ਜਿਹੜਾ ਬੰਦਾ ਬਣਾ ਰਿਹਾ, ਉਹ ਵੀ ਇਹ ਗੱਲ ਕਹਿ ਰਿਹਾ ਕਿ ਅਸੀਂ ਦੇਖਿਆ ਜੀ, ਤੁਸੀਂ ਇਹ ਦੇਖਦੇ ਹੀ ਨਹੀਂ, ਕੁਝ ਹਿੱਲ ਨਹੀਂ ਰਹੀਆਂ, ਜੁਲ ਨਹੀਂ ਰਹੀਆਂ। 10 ਦਿਨ ਦਾ ਪੁਰਾਣਾ ਇਹ ਰਿਕਾਰਡ ਆ ਜੀ। ਇਸ ਕਰਕੇ ਮੈਂ ਸਾਰਿਆਂ ਨੂੰ ਮੈਸੇਜ ਲਾਇਆ। ਸਾਡੇ ਲੋਕ ਸਭਾ ਹਲਕੇ ਤੋਂ ਭਾਈ ਚਮਨ ਲਾਲ ਜੀ ਵੀ ਆਏ ਹੋਏ ਆ, ਇਹ ਵੀ ਤੁਹਾਨੂੰ ਦੱਸਣਗੇ ਤੇ ਕਿਉਂਕਿ ਅਸੀਂ ਗਊ ਸੰਘ ਦੇ ਵਿੱਚ ਹੋਣ ਦੇ ਨਾਤੇ ਇਹ ਸਾਡਾ ਹਾਂਜੀ।
ਇੱਥੇ ਆ ਕੇ ਤੁਹਾਨੂੰ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਆ? ਇੱਥੇ ਆਏ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਆ?
ਹਾਲਾਤ ਇੱਥੋਂ ਦੇ ਬੜੇ ਮਾੜੇ ਆ ਜੀ ਗਊਆਂ ਦੇ। ਇੱਥੋਂ ਦੇ ਜਿਹੜੇ ਮੁੱਖ ਜਿਹੜੇ ਆਗੂ ਬੰਦੇ ਆ, ਉਹਨਾਂ ਦਾ ਕਹਿਣ ਦਾ ਭਾਵ ਇਹ ਆ ਵੀ ਇੱਥੇ ਗਊਆਂ ਸੁਰੱਖਿਅਤ ਆ, ਪਰ ਅਸੀਂ ਜਿਹੜੀ ਆਪ ਦੇਖਿਆ ਆ ਕੇ ਵੀ ਇੱਥੇ ਨਾ ਤਾਂ ਗਊਆਂ ਬਿਲਡਿੰਗ ਤਾਂ ਇਹਦੀ ਡਿੱਗਣ ਵਾਲੀ ਹੈ, ਕਦੋਂ ਵੀ ਡਿੱਗ ਸਕਦੀ ਹੈ ਜੀ, ਕਦੋਂ ਵੀ ਡਿੱਗ ਸਕਦੀ ਹੈ, ਕਦੋਂ ਵੀ ਗਈਆਂ ਮਰ ਸਕਦੀਆਂ ਵਿਚਾਰੀਆਂ।
ਤੁਹਾਨੂੰ ਬਿਲਡਿੰਗ ਦਾ ਹਾਲ ਕਿਹੋ ਜਿਹਾ ਲੱਗ ਰਿਹਾ?
ਅੱਜ ਆਉਣ ਦੇ ਨਾਤੇ ਸਾਨੂੰ ਇਹ ਥੋੜਾ ਜਿਹਾ ਦਿਖਿਆ ਵੀ ਇੱਥੇ ਇਹਨਾਂ ਨੇ ਗੋਹਾ ਗੋਹਾ ਚੱਕੇ ਤੇ ਨਹੀਂ ਤੇ ਇੱਥੇ ਤਾਂ ਬਹੁਤ ਬੁਰਾ ਹਾਲ ਸੀ, ਅੰਦਰ ਨਹੀਂ ਵੜਿਆ ਜਾਂਦਾ ਪਿਆ ਸੀਗਾ। ਅਸੀਂ ਇਸੇ ਹੀ ਨਾਤੇ ਇਹਨਾਂ ਨੂੰ ਸਮਝਾਉਣ ਆਏ ਸੀਗੇ ਵੀ ਗਊਆਂ ਨਾਲ ਇਦਾਂ ਦਾ ਵਿਵਹਾਰ ਨਾ ਕੀਤਾ ਜਾਵੇ। ਤੇ ਜਿਹੜੀ ਸਾਰੀ ਅੱਜ ਬਾਘਾ ਪੁਰਾਣਾ ਟੀਮ, ਜਿੰਨੇ ਵੀ ਗਊ ਪ੍ਰੇਮੀ ਹੈਗੇ, ਸਾਰੇ ਅੱਜ ਇੱਥੇ ਪਹੁੰਚੇ ਹੈਗੇ ਗਊਆਂ ਦੇ ਸੰਬੰਧ ਦੇ ਵਿੱਚ। ਤੇ ਮੈਂ ਤਾਂ ਇਹੀ ਗੱਲ ਕਹੂੰਗਾ ਇਹਨਾਂ ਨੂੰ ਵੀ ਗਊਆਂ ਦੀ ਸੇਵਾ ਜਿਹੜੀ ਲਿੱਤੀ ਹੈ ਜਾਂ ਤੁਹਾਨੂੰ ਨਿਭਾਉਣ ਤੇ ਨਹੀਂ ਫਿਰ ਐ ਜਿਹੜਾ ਪੈਸਾ ਬਣਾਉਣ ਵਾਲਾ ਢੰਗ ਆ, ਉਹਨੂੰ ਬੰਦ ਕੀਤਾ ਜਾਵੇ।
ਗਊਸ਼ਾਲਾ ਆਏ ਹੋ, ਕੀ ਕਹਿਣਾ ਚਾਹੋਗੇ ਇੱਥੇ?
ਅਸੀਂ ਗਊਸ਼ਾਲਾ ਦਾ ਕੱਲ ਸਾਨੂੰ ਵੀਡੀਓ ਮਿਲੀ ਸੀ, ਸਾਨੂੰ ਪਹਿਲਾਂ ਵੀ ਥੋੜਾ ਥੋੜਾ ਪਤਾ ਲੱਗਦਾ ਰਹਿੰਦਾ ਸੀ। ਮੈਂ ਬਹੁਤ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨਾਲ। ਚਲੋ ਜਦੋਂ ਸਾਨੂੰ ਕੱਲ ਉਸ ਤੋਂ ਬਾਅਦ ਵੀਡੀਓ ਮਿਲੀ, ਤਿੰਨ ਗਾਈਆਂ ਮਰੀਆਂ, ਗੋਬਰ ਮੂੰਹ 'ਚ ਉਹਨਾਂ ਦੇ ਪੈ ਪੈ ਤੜਫ ਤੜਫ ਕੇ ਗਾਈਆਂ ਮਰੀਆਂ ਠੰਡ ਨਾਲ, ਤੇ ਗੋਬਰ ਦਾ ਇਹਨਾਂ ਨੇ ਚੁਕਾਇਆ ਨਹੀਂ। ਉਸ ਤੋਂ ਬਾਅਦ ਮੈਂ ਵੀਡੀਓ ਉਸ ਨੂੰ ਵਾਇਰਲ ਕੀਤਾ। ਵੀਡੀਓ ਵਾਇਰਲ ਕਰਨ ਤੋਂ ਬਾਅਦ ਪਿੰਡ ਫੂਲਿਆ ਗਊਸ਼ਾਲਾ ਕਰਕੇ ਅਸੀਂ ਸਾਰੀ ਸੰਸਥਾਵਾਂ ਨੂੰ ਬਾਘੇ ਪੁਰਾਣੇ ਕਿਹਾ, ਪਾਸੇ ਆਸੇ ਮੋਗੇ ਤੋਂ ਕਿਹਾ ਵੀ ਲੋਕਾਂ ਨੂੰ ਕਿਹਾ ਵੀ ਅਸੀਂ ਗਊਸ਼ਾਲਾ ਇੱਥੇ ਪਹੁੰਚੀਏ ਵੀ ਗਊਸ਼ਾਲਾ ਦਾ ਬਹੁਤ ਮਾੜਾ ਹਾਲ ਆ। ਇੱਥੇ ਇੱਕ ਬੰਦਾ ਇਸ ਗਊਸ਼ਾਲਾ ਨੂੰ ਚਲਾ ਰਿਹਾ, ਜਿਹੜਾ ਪੂਰਾ ਫੂਲੇ ਵਾਲਾ ਪਿੰਡ ਆ, ਇੱਥੇ ਫੂਲੇ ਵਾਲੇ ਪਿੰਡ ਦਾ ਕੋਈ ਵੀ ਸਹੀ ਇਨਸਾਨ ਵਧੀਆ ਕੋਈ ਨਹੀਂ ਆ ਰਿਹਾ ਇੱਥੇ।
ਤੁਹਾਨੂੰ ਕੀ ਕਾਰਨ ਲੱਗਿਆ ਇੱਥੇ ਗਊਆਂ ਦਾ, ਇੱਥੇ ਬਿਲਡਿੰਗ ਦਾ ਕਿਵੇਂ ਹਾਲ ਹੈ?
ਗਊਆਂ ਦਾ ਨਾਂ ਤਾਂ ਜੀ ਪਹਿਲੀ ਗੱਲ ਬਿਲਡਿੰਗ ਆ ਜਿਹੜੀ ਖੰਡਰ ਹੋਈ ਪਈ ਆ, ਕਿਸੇ ਵੇਲੇ ਵੀ ਡਿੱਗ ਸਕਦੀ ਆ, ਹਾਦਸਾ ਹੋ ਸਕਦਾ ਗਾਈਆਂ ਦਾ। ਤੇ ਅਸੀਂ ਉਸ ਤੋਂ ਪਹਿਲਾਂ ਕਹਿੰਦੇ ਆ ਵੀ ਇਹਦੀ ਬਿਲਡਿੰਗ ਬਣਨੀ ਚਾਹੀਦੀ ਆ।
ਅਰੇਂਜਮੈਂਟ ਕਿਵੇਂ ਬਿਲਡਿੰਗ ਤੁਹਾਨੂੰ ਲੱਗ ਰਹੀ ਇੱਥੇ?
ਅਰੇਂਜਮੈਂਟ ਤਾਂ ਬਹੁਤ ਮਾੜਾ ਜੀ, ਬਿਲਡਿੰਗ ਤਾਂ ਡਿੱਗਣ ਵਾਲੀ ਆ, ਤੁਹਾਨੂੰ ਦੱਸਿਆ।
ਅੱਜ ਤਾਂ ਖੁਰਲੀਆਂ ਭਰੀਆਂ ਵੀ ਵਿੱਚ।
ਇਹ ਤਾਂ ਜੀ ਦੁਪਹਿਰੇ ਇਹਨਾਂ ਨੇ ਗੋਬਰ, ਜਦੋਂ ਇਹਨਾਂ ਨੂੰ ਪਤਾ ਲੱਗਿਆ ਅੱਜ ਵੀ ਰੌਲਾ ਪੈ ਗਿਆ, ਲੋਕਾਂ ਨੇ ਆਉਣਾ ਏ, ਦੁਨੀਆ ਇਕੱਠੀ ਹੋ ਰਹੀ ਹੈ, ਇਹਨਾਂ ਨੇ ਦਵਾ ਦਵਾ ਆਪਦਾ ਪੱਠੇ ਪਵਾਏ ਤੇ ਨਾਲ ਇਹਨਾਂ ਨੇ ਗੋਬਰ ਚਕਵਾਇਆ, ਸਫਾਈ ਕਰਾਈ ਆ। ਬਹੁਤ ਮਾੜਾ ਪ੍ਰਬੰਧ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਅੱਜ ਹੱਥ ਜੋੜ ਕੇ ਵੀ ਤੁਸੀਂ ਇਸ ਦੇ ਵਿੱਚ ਵੇਖੋ ਇਹਨੂੰ ਤੇ ਇਹਨੂੰ ਆਪਦਾ ਕਾਰਵਾਈ 'ਚ ਪਾਓ, ਤੇ ਨਹੀਂ ਸਾਨੂੰ ਆਪਦਾ ਕੋਈ ਹੋਰ ਰਸਤਾ ਅਖਤਿਆਰ ਕਰਨਾ ਪਊਗਾ ਗਊ ਸੇਵਾ ਦੇ ਰਾਹ।
ਗੋਪੀ ਹੈ ਜੀ, ਮੈਂ ਮੋਗੇ ਤੋਂ ਆਇਆ ਵਾਂ। ਗਊ ਸੰਘ ਗਰੁੱਪ ਦੇ ਵਿੱਚ ਐਡ ਆ ਜੀ ਅਸੀਂ। ਰਾਤ ਸਾਨੂੰ ਪਤਾ ਲੱਗਾ ਸੀ ਕਿ ਆਹ ਹਾਲਾਤ ਆ, ਤਾਂ ਕਰਕੇ ਆਹ ਦੇਖ ਲਓ ਜੀ, ਕੱਲੀ ਕੱਲੀ ਗਾਂ ਦੇ ਕਿੰਨੇ ਚਿੱਚੜ ਲੱਗੇ ਆ। ਇਹਦੇ ਚੋਂ ਕੋਈ ਗਾਂ ਪੂਰੀ ਤੁਹਾਨੂੰ ਰਾਜੀ ਦੀਂਦੀ ਆ? ਪੱਠੇ ਤਾਂ ਇਹਨਾਂ ਨੂੰ ਪੈਂਦੇ ਨਹੀਂ, ਕੁੱਖਾਂ ਤਾਂ ਇਹਨਾਂ ਦੀਆਂ ਨਿਕਲਦੀਆਂ ਨਹੀਂ। ਦੱਸੋ, ਆ ਵਿੱਚ ਗਾਈਆਂ ਤਿੰਨ ਚਾਰ ਆ, ਇਹਨਾਂ ਦੇ ਕਿੱਡੇ ਕਿੱਡੇ ਜ਼ਖਮ ਆ ਦੇਖੋ।
ਉਹ ਢੱਠੇ ਵੇਖੋ ਗਾਈਆਂ।
ਆ ਢੱਠੇ ਤਾਂ ਗਾਈਆਂ ਵਰਗੇ ਬਣੇ ਪਏ ਆ। ਉਹ ਵੇਖੋ, ਉਹਦੇ ਸਿੰਗਾਂ ਦੇ ਵਿੱਚ ਰੱਸਾ ਫਸਿਆ ਵਾ।
ਆਹ ਦੇਖੋ ਇਹਦੇ, ਆਹ ਦੇਖੋ ਜੀ, ਆਹ ਜ਼ਖਮ ਕਿੱਡੇ ਬਣੇ ਪਏ, ਆਹ ਦੇਖੋ।
ਇੱਕ ਮਿੰਟ। ਉਹ ਦੇਖੋ ਜੀ, ਉਹਦੇ ਸਿੰਗਾਂ ਦੇ ਵਿੱਚ ਰੱਸਾ ਫਸਿਆ ਵਾ, ਉਹ ਤਾਂ ਇਹਨਾਂ ਤੋਂ ਨਿਕਲਿਆ ਨਹੀਂਗਾ, ਪੱਠੇ ਕਿੱਥੋਂ ਪਾ ਦੇਣਗੇ ਉਹ ਗਾਂ ਦੇ ਸਿਰੋਂ।
ਉਹਦੇ ਜ਼ਖਮ ਹੋਏ ਪਏ ਆ ਸਿੰਗਾਂ ਦੇ ਵਿੱਚ, ਦੇਖੋ।
ਵੱਡੋ ਯਾਰ, ਵਿੱਚ ਵੜ ਕੇ ਰੱਸਾ ਵੱਢੋ ਕਾਕੂ ਲੈ ਕੇ।
ਕਿੱਥੇ ਆ?
ਉਹ ਦੇਖੋ, ਉਹ ਸਾਹਮਣੇ ਦੇਖੋ ਨਾ, ਆਹ ਢੱਠੇ ਦੇ ਬੈਕ ਤੇ ਸਾਈਡ ਤੇ ਖੜੀ, ਉਹਦੇ ਸਿੰਗਾਂ ਦੇ ਵਿੱਚ ਤਾਂ ਸਾਰਾ ਰੱਸਾ ਫਸਿਆ ਪਿਆ।
ਵੰਡੋ।
ਇਹ ਕਾਹਦੀ ਸੇਵਾ ਹੋਈ ਇਹਨਾਂ ਦੀ?
ਟਿੰਕੂ ਜੀ, ਇਹ ਗਾਈਆਂ ਬਹੁਤ ਭੁੱਖੀਆਂ ਮਰ ਰਹੀਆਂ, ਇਹਨਾਂ ਦਾ ਬਹੁਤ ਮਾੜਾ ਹਾਲ ਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹਦਾ ਤੁਸੀਂ ਵੀ ਧਿਆਨ ਦਿਓ ਜ਼ਰੂਰ।
ਜਿਹੜਾ ਸੀ ਕੱਲ ਇੱਕ ਮੈਸੇਜ ਪਾਇਆ ਸੀ, ਅੱਜ ਆਪਾਂ ਸਾਰੇ ਪਹੁੰਚੇ ਹੋਏ ਹਾਂ।
ਦੇ ਜ਼ਰੀਏ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇੱਥੋਂ ਦੇ ਜਿਹੜੇ ਮੌਜੂਦਾ ਸਰਪੰਚ ਸਾਹਿਬ ਨੇ ਫੁੱਲੇ ਵਾਲਿਆਂ ਦੇ ਅਤੇ ਮੋਹਤਬਰ ਸੱਜਣ ਜਿਹੜੇ ਹੈਗੇ ਆ, ਉਹਨਾਂ ਨੂੰ ਲੈ ਕੇ ਇਸ ਗਊਸ਼ਾਲਾ ਦਾ ਪ੍ਰੋਪਰ ਹੋ ਕੇ ਨਿਰੀਖਣ ਤੇ ਦੁਬਾਰਾ ਨਵੀਂ ਕਮੇਟੀ ਚੁਣੀ ਜਾਵੇ, ਪਿੰਡ ਵਾਲਿਆਂ ਦਾ ਸਹਿਯੋਗ ਲੈ ਕੇ ਅਤੇ ਜੋ ਆਲੇ ਦੁਆਲੇ ਇਲਾਕਿਆਂ ਦਾ ਸਹਿਯੋਗ ਲੈ ਕੇ, ਜੋ ਕਿ ਜੋ ਹਾਲਾਤ ਆਪਾਂ ਇਹ ਬੇਜ਼ੁਬਾਨਾਂ ਦੇ ਉੱਤੇ ਕਰੀ ਜਾਂਦੇ ਹਾਂ, ਤਾਂ ਮੈਨੂੰ ਇਹੀ ਲੱਗਦਾ ਵੀ ਇੱਕ ਤਰਫਾ ਹੀ ਇੱਕ ਬੰਦਾ ਹੀ ਇਸ ਨੂੰ ਚਲਾ ਰਿਹਾ ਹੈ, ਕਿਸੇ ਵੀ ਸ਼ਹਿਰ ਵਾਸੀਆਂ ਦਾ ਜਾਂ ਪਿੰਡ ਵਾਲਿਆਂ ਦਾ, ਕਿਉਂਕਿ ਇੱਥੇ ਪ੍ਰਬੰਧ ਨਾ ਹੋਣ ਕਰਕੇ ਜਿਹੜਾ ਹੈਗਾ ਵੀ ਪੂਰਾ ਇਹਨਾਂ ਗਊਆਂ ਵਾਸਤੇ, ਜਿਵੇਂ ਸਾਡੇ ਇੱਕ ਸੱਜਣ ਨੇ ਕਿਹਾ ਵੀ ਅਸੀਂ ਲੱਖ ਰੁਪਏ ਦਾਨ ਕੀਤਾ ਸੀ, ਉਹ ਵੀ ਸਾਨੂੰ ਨਹੀਂ ਲੱਗਦਾ ਵੀ ਇੱਥੇ ਲੱਗਿਆ ਹੋਊਗਾ।
ਠੀਕ ਆ, ਬਹੁਤ ਹੀ ਮੰਦਾ ਹਾਲ ਹੋਇਆ ਪਿਆ। ਤੇ ਇਹ ਜਿਹੜੀ ਕੱਲ ਦੀ
ਸੋ ਸਾਰੀ ਮੈਂ ਬੇਨਤੀ ਪ੍ਰਸ਼ਾਸਨ ਨੂੰ ਪਹਿਲਾਂ ਕਰਦਾ ਵੀ ਤੁਹਾਡੇ ਕੋਲੇ ਗੱਲ ਪਹੁੰਚਣੀ ਹੈ, ਇਹ ਬਹੁਤ ਵੱਡਾ ਕੋਈ ਐਜੀਟੇਸ਼ਨ ਨਾ ਬਣ ਜਾਵੇ ਤੇ ਉਸ ਹਾਲਾਤ ਨੂੰ ਸਮਝਦੇ ਹੋਏ ਤੁਸੀਂ ਇੱਥੇ ਆਓ, ਮੌਕੇ ਦੇ ਫੁੱਲੇ ਵਾਲੇ ਸਰਪੰਚ ਸਾਹਿਬ ਅਤੇ ਉਹਨਾਂ ਦੀ ਇਲਾਕਾ ਸ਼ਹਿਰ ਪਿੰਡ ਵਾਲਿਆਂ ਨੂੰ ਨਾਲ ਲੈ ਕੇ ਤੇ ਇਹਦਾ ਮਸਲੇ ਦਾ ਹੱਲ ਛੇਤੀ ਛੇਤੀ ਕੀਤਾ ਜਾਵੇ।
ਜੱਸਾ ਜੀ, ਜੱਸਾ।
ਜੱਸਾ ਜੀ, ਫੂਲੇ ਵਾਲੇ ਗਊਸ਼ਾਲਾ ਦੀ ਇੱਥੇ ਸੇਵਾ ਤੁਸੀਂ ਕਰਦੇ ਹੋ?
ਹਾਂਜੀ।
ਤੇ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਇਹ ਕਹਿਣਾ ਚਾਹੂਗਾ ਜੀ, ਨੱਥੋ ਕਹਿੰਦਾ ਮੁੰਡਾ ਏ ਲਾਭਾ, ਜਿਹਨੇ ਵੀਡੀਓ ਬਣਾ ਕੇ ਪਾਈ ਆ, ਉਹ ਗਾਈਆਂ ਵਾਸਤੇ, ਜ਼ਖਮੀ ਗਾਈਆਂ ਵਾਸਤੇ ਪੈਸੇ ਇਕੱਠੇ ਕਰਦਾ ਲੋਕਾਂ ਤੋਂ।
ਹਾਂਜੀ, ਠੀਕ ਹੈ ਜੀ,
ਗਾਂ ਲਿਆ ਕੇ ਇੱਥੇ ਛੱਡ ਜਾਂਦਾ, ਨਾ ਮੁੜ ਕੇ ਟੀਕਾ ਨਾ ਕੋਈ ਉਹ। ਅਸੀਂ ਅਫੋਰਡ ਨਹੀਂ ਕਰਦੇ, ਸਾਡੇ ਕੋਲੇ ਮੈਡੀਕਲ ਦੀ ਸਹੂਲਤ ਹੈ ਨਹੀਂ ਜੀ। ਉਹਨੂੰ ਮੈਂ ਦੇਤਾ ਜਵਾਬ ਵੀ ਬਾਈ ਜੇ ਗਾਂ ਲਿਆਉਣੀ ਆ ਜਾਂ ਤਾਂ ਉਹਦੀ ਦੇਖ ਰੇਖ ਕਰ, ਨਹੀਂ ਬਾਈ ਇੱਥੇ ਵਿਚਾਰੀਆਂ ਮਰਦੀਆਂ, ਇਹਨਾਂ ਨੂੰ ਲੈ ਕੇ ਇੱਥੋਂ ਲੈ ਜਾ। ਉਹਨੇ ਕੀ ਕੀਤਾ, ਉਹਨੇ ਆਇਆ ਪੜਦੇ ਨਾਲ ਵੀਡੀਓ ਬਣਾ ਕੇ ਇੱਕ ਪਾਤੀ ਆਹ ਮੇਰਾ।
ਠੀਕ ਹੈ ਜੀ।
ਉਹਨੂੰ ਫੋਨ ਲਾ ਸਕਦੇ ਆ, ਮੌਕੇ ਤੇ ਸੱਦ ਸਕਦੇ ਆ ਵੀ ਜੇ ਉਹ ਗਊਸ਼ਾਲਾ ਕੈਮਰਾ ਲੱਗਿਆ ਹੋਇਆ, ਇੱਕ ਦਿਨ ਵੀ ਉਹਦੀ ਵੀਡੀਓ ਵਿਖਾ ਦਿਓ ਵੀ ਆਇਆ ਹੋਇਆ ਗਊਸ਼ਾਲਾ ਕਦੇ।
ਬਾਈ ਜੀ, ਲੋਕ ਤੇ ਹੋਰ ਵੀ ਆਏ ਵੇ, ਉਹ ਤੁਹਾਡੇ ਗਊਸ਼ਾਲਾ ਕਹਿੰਦੇ ਵੀ ਸਾਂਭ ਸੰਭਾਲ ਨਹੀਂ।
ਸਾਡਾ ਕੇਸ ਚੱਲਦਾ ਜੀ, ਕੇਸ ਮੈਂ ਸੈਸ਼ਨ ਕੋਰਟ ਚੋਂ ਜਿੱਤ ਗਿਆ ਜੀ।
ਠੀਕ ਆ।
ਸਾਰਾ ਪਿੰਡ ਗਊਸ਼ਾਲਾ ਦੇ ਖਿਲਾਫ ਆ ਵੀ ਗਊਸ਼ਾਲਾ ਢਾਹ ਕੇ ਫੀਡ ਫੈਕਟਰੀ ਬਣਾਈਏ। ਉਹ ਜਿਹੜਾ ਦਰਸ਼ਨ ਇੰਗਲੈਂਡ ਵਾਲਾ, ਉਹਦੇ ਨਾਲ ਉਹਦੇ ਬੰਦੇ ਜੀ ਉਹ ਟੁਕੜਾ ਸੱਟ ਦਿੰਦਾ ਹੈ, ਠੀਕ ਆ, ਤੇ ਉਧਰਲੇ ਪਾਸੇ ਹੋ ਜਾਂਦੇ ਆ। ਸਾਡੇ ਪਿੰਡ ਦਾ 1 ਰੁਪਈਏ ਦਾ ਸਾਥ ਨਹੀਂ ਜੀ। 5-7 ਬੰਦੇ ਹੈਗੇ ਸੇਵਾ ਕਰਦੇ ਆ ਜਿਹੜੇ।
ਤੁਹਾਡੇ ਪਿੰਡ ਵਾਸੀ ਸਾਥ ਕਿਉਂ ਨਹੀਂ ਦੇ ਰਹੇ?
ਤੁਸੀਂ ਦੇਖਿਆ ਹੀ ਆ ਹੁਣ, ਤੁਹਾਨੂੰ ਕੀ ਕਮੀ ਲੱਗੀ ਜੀ?
ਨਹੀਂ, ਕਮੀ ਕਹਿੰਦੇ ਆ ਜਿਵੇਂ ਅੱਜ ਆਏ ਆ।
ਕਹਿਣ ਨਾਲ ਤਾਂ ਜੀ ਬਹੁਤ ਕੁਝ ਕਹਿੰਦੇ, ਕਹਿਣ ਨੂੰ ਤਾਂ ਬਾਬੇ ਗੀਪੀ ਨੂੰ ਕਹੀ ਜਾਂਦੇ, ਬੋਰੇ ਵਾਲੇ ਨੂੰ ਜ਼ਹਿਰ ਦਿੱਤੀ ਸੀ। ਕਹਿਣ ਦੀਆਂ ਨਹੀਂ, ਤੁਸੀਂ ਅੱਖੀਂ ਦੇਖਿਆ ਜਿਹੜਾ ਕੋਈ ਬੋਲੋ ਵੀਡੀਓ 'ਚ।
ਨਹੀਂ, ਅੱਜ ਜਿਹੜੀ ਦੇਖਿਆ ਗਊਆਂ ਅਸੀਂ ਪੱਠੇ ਪਾਏ ਵੇ ਆ, ਗੁੜ ਪਾਇਆ ਹੋਇਆ, ਕਹਿੰਦੇ ਅੱਜ ਪਾਇਆ ਗਿਆ, ਕਹਿੰਦੇ ਪਹਿਲਾਂ ਨਹੀਂ ਪਾਇਆ ਜਾਂਦਾ।
ਦੱਸੋ, ਪੱਠੇ ਹੈ ਨਹੀਂ ਗੇ ਹਰੇ, ਦਾਣਾ ਹੈ ਨਹੀਂਗਾ ਜੀ। ਮੈਂ ਵੀਡੀਓ ਹੋ ਕੈਮਰਾ ਲੱਗਾ ਜੀ, ਉਹ ਮਾਰਿਓ ਕੈਮਰਾ, ਵਿਖਾ ਦਿੰਦੇ ਆ।
ਮਾੜਾ ਸਾਨੂੰ ਸੀਸੀਟੀਵੀ ਦਿਖਾ ਦੋਗੇ?
ਹਾਂ ਜਨਾਬ, ਸੀਸੀਟੀਵੀ ਕੈਮਰਾ ਮੈਂ ਸਾਰੀ ਰਿਕਾਰਡਿੰਗ ਵਿਖਾ ਦਿੰਦਾ।
ਪਿਛਲੇ ਦਿਖਾਓ ਮਾੜਾ ਸਾਨੂੰ, ਪਿਛਲੇ ਹਫਤੇ ਦਿਖਾਓ ਕੱਢ ਕੇ।
ਨਹੀਂ, ਸਾਰੀ ਜਿਹੜੀ ਜਨਤਾ ਇਹ ਵੀ ਕਹਿ ਰਹੀ ਨਾ, ਉਹਨਾਂ ਦੇ ਹੱਡ ਦੀਂਦੇ ਆ।
ਜਨਤਾ ਜੀ ਜਦੋਂ ਆਉਣਾ ਨਹੀਂ ਕਿਸੇ ਨੇ, ਗਊਸ਼ਾਲਾ ਦੇ ਵਿੱਚ ਨਹੀਂ ਵੜਨਾ, 2 ਦਿਨ ਆ ਕੇ ਹੁਣ।
ਕਾਰਨ ਕੀ ਉਹਦਾ ਵੀ ਨਾ ਵਿੱਚ ਵੜਨ ਦਾ?
ਕਾਰਨ ਜੀ ਉਹ ਕਹਿੰਦੇ ਢਾਓ ਗਊਸ਼ਾਲਾ ਨੂੰ। ਦੱਸੋ ਤੁਸੀਂ ਕਹੋ, ਹੁਕਮ ਕਰੋ, ਮੈਂ ਤਾਂ ਹੁਣ ਥੱਬਲ ਪਾ ਲੈਨੇ ਆਪਾਂ।
ਇਹ ਜਿਹੜੀ ਗਊਸ਼ਾਲਾ ਜਗ੍ਹਾ ਹੈ, ਕੋਈ ਰੌਲਾ ਪਿਆ ਹੋਇਆ ਜਗ੍ਹਾ ਦਾ?
ਰੌਲਾ ਜੀ ਇਹ ਜਿਹਦੀ ਨਾਲ ਜ਼ਮੀਨ ਲੱਗਦੀ ਹੈ ਜੀ, ਉਹ ਪਿੰਡ ਦਾ ਧਨਾਢ ਬੰਦਾ ਹੈ ਜੀ।
ਹਾਂਜੀ। ਅੱਛਾ ਜੀ।
ਉਹਨੇ ਇਹ ਜ਼ਮੀਨ ਤੇ ਕਬਜ਼ਾ ਕੀਤਾ ਸੀ, ਐਨਓਸੀ ਮੇਰੇ ਕੋਲੇ ਆ, ਕੋਰਟ ਦੇ ਆਰਡਰ ਮੇਰੇ ਕੋਲੇ ਆ। ਉਹ ਢਾਹ ਕੇ ਕਬਜ਼ਾ ਕਰਕੇ ਗਊਸ਼ਾਲਾ ਢਾਉਣੀ ਚਾਹੁੰਦਾ ਸੀ।
ਜਗ੍ਹਾ ਨਾਂ ਕਿਹਦੇ ਜੀ ਇਹ?
ਇਹ ਜਗ੍ਹਾ ਹੈਗੀ ਆ ਜੀ ਅਮਰਜੀਤ ਕੌਰ ਮੈਡਮ ਆ ਪੰਡਤਾਂ ਦੀ ਘੋਲੀਏ ਤੋਂ, ਉਹਨਾਂ ਦੀ ਐਨਓਸੀ ਮੇਰੇ ਕੋਲੇ ਆ, ਸਾਰਾ ਕੁਝ ਕੋਰਟ ਦੇ ਆਰਡਰ ਮੇਰੇ ਕੋਲੇ ਆ।
ਉਹਨਾਂ ਜਗ੍ਹਾ ਦਾਨ ਕੀਤੀ ਵੀ?
ਹਾਂਜੀ, ਦਾਨ ਕੀਤੀ ਸੀ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਐਨਓਸੀ ਦਿੱਤੀ ਜੀ।
ਠੀਕ ਹੈ।
ਦਾਨ ਨਹੀਂ, ਇਹਦਾ ਰੌਲਾ ਚੱਲਦਾ ਸੀ, ਉਹਨੇ ਨਾਂ ਨਹੀਂ ਕਰਾਈ ਸੀ ਕਿਸੇ ਦੇ ਵੀ।
ਹੁਣ
ਉਹਨਾਂ ਨੇ ਸਿੱਧੀ ਕੇਸ ਲੜਨ ਦੀ ਐਨਓਸੀ ਮੈਨੂੰ ਦਿੱਤੀ ਸੀ।
ਠੀਕ ਹੈ ਜੀ।
ਕੇਸ ਮੈਂ ਸੈਸ਼ਨ ਕੋਰਟ ਚੋਂ ਮੈਡਮ ਕੁਲਵਿੰਦਰ ਕੌਰ ਆ ਮਾਨਯੋਗ ਜੱਜ, ਜਿਨ੍ਹਾਂ ਦੇ ਹੱਥ ਕੱਟੇ ਹੋਏ ਆ, ਉਹਨਾਂ ਕੋਲੋਂ ਮੈਂ ਜਿੱਤ ਗਿਆ ਜੀ ਕੇਸ।
ਠੀਕ ਹੈ ਜੀ। ਹੁਣ ਤੁਸੀਂ ਸੀਸੀਟੀਵੀ ਵਿਖਾਉਣਾ ਚਾਹੋਗੇ ਪਿਛਲੇ ਹਫ਼ਤੇ ਦੇ?
ਹਾਂਜੀ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ, ਬੇਫਿਕਰ ਰਹੋ। ਮੁੰਡਾ ਚੱਕ ਕੇ ਲਿਆਇਆ ਸੀ, ਮੈਂ ਨੰਬਰ ਦਿੰਦਾ, ਸੇਖੇ ਖੁਰਦ ਦੇ ਬੰਦੇ ਸੀ।
ਨਹੀਂ, ਉਹਨੇ ਬੋਲਦੇ ਸੌਰੀ, ਇੱਕ ਪਹਿਲੋਂ ਗੱਲ ਸੁਣੋ, ਉਹਨੇ ਬੋਲਦੇ ਨੇ ਇਹ ਹਾਲਾਤ ਵੀ ਪਤਾ ਲੱਗਦਾ ਨਹੀਂ, ਵੀਡੀਓ ਜਿਹੜੀ ਹੈ, ਇਹ ਵੀਡੀਓ ਤੋਂ ਦੱਸ ਹੀ ਸਕਦਾ।
ਉਹਦੇ ਵਾਸਤੇ ਤੁਹਾਨੂੰ ਦੱਸ ਇਹ ਤਾਂ ਜੀ ਤੁਹਾਡੇ ਕਹਿਣ ਦਾ ਏ।
ਅਸੀਂ ਕਹਿੰਦੇ ਨਹੀਂ, ਅਸੀਂ ਕਹਿੰਦੇ ਨਹੀਂ ਵੀਰ ਜੀ, ਉਹ ਵੀਡੀਓ ਵਿੱਚ ਪਤਾ ਲੱਗਦਾ ਕਿ ਗਾਵਾਂ ਨੂੰ 10 ਦਿਨ ਹੋ ਗਏ ਮਰੀਆਂ ਨੂੰ।
ਇੱਕ ਮਿੰਟ, ਤੁਸੀਂ ਬਾਊ ਜੀ ਮੇਰੀ ਗੱਲ ਸੁਣੋ। ਹੁਣ ਆਪਾਂ ਰੋਜ਼ ਹਰ ਦੂਜੇ ਦਿਨ ਅਸੀਂ ਚੱਕਦੇ ਆਂ ਵਾੜੀ, ਤੁਹਾਨੂੰ ਸੀਸੀਟੀਵੀ ਦੱਸੂਗੀ, ਆਪਾਂ ਤਾਂ ਨਹੀਂ ਦੱਸਣਾ ਕੁਛ।
ਤੇ ਇੱਕ ਦਿਨ ਚ ਗਊ, ਮੈਂ ਸਵਾਲ ਕਰਦਾ, ਇੱਕ ਦਿਨ ਚ ਗੋਹਾ ਇੰਨਾ ਹੋ ਸਕਦਾ?
ਤੜਕੇ ਆਇਓ ਜੀ। ਹਾਂ, ਤੜਕੇ ਆ ਜਾਓ।
ਗੋਡੇ ਗੋਡੇ ਗੋਹਾ ਹੋ ਸਕਦਾ ਇੱਕ ਦਿਨ ਦੇ ਵਿੱਚ?
ਕੋਈ ਗੋਡੇ ਗੋਡੇ ਨਹੀਂ ਜੀ।
ਉਹ ਦੇਖ ਰਿਹਾ ਵੀਡੀਓ ਵਿੱਚ ਪਤਾ ਲੱਗ ਰਿਹਾ ਜੀ।
ਤੜਕੇ ਆ ਜਾਓ, ਤੜਕੇ ਤੁਹਾਨੂੰ ਵਿਖਾਊਂਗਾ ਕਿੰਨਾ ਕਾ ਰੋਜ਼ ਦਾ।
ਵੀਰ ਜੀ, ਜੋ ਮਰਜ਼ੀ ਕਰੋ, ਬਹੁਤ ਮਾੜੀ ਆ ਗੱਲ ਆ ਤੇ ਬਹੁਤ ਮੰਦ ਭਾਗੀ ਘਟਨਾ ਇਹ ਜਿਹੜੀ ਤੁਸੀਂ ਕਹਿ ਰਹੇ ਹੋ, ਠੀਕ ਆ।
ਮੈਂ ਬਾਊ ਜੀ ਮੇਰੇ ਕੋਲੇ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਆ, ਜਿਹਦੇ ਦੇ ਵਿੱਚ ਸੇਵਾ ਕਰਦੇ ਆ, ਰੋਜ਼ ਛੱਡਦੇ ਆ ਵਾੜੀ ਚੱਕ ਚੱਕ ਕੇ।
ਜਿਹੜੀ ਗਊ ਦੱਬੀ ਵੀ ਸੀਗੀ ਇੱਕ ਵਿੱਚ, ਉਹ ਬਾਅਦ ਚ ਕੱਢੀ ਹੈ।
ਕਿਹੜੀ?
ਵੀਡੀਓ ਦੇ ਵਿੱਚ ਦੇਖੀ ਜਾਂਦੀ ਹੈ।
ਉਹ ਜਿਹੜੀ ਦਿਖਾਈ ਜਾਂਦੀ ਆ।
ਜਿਹੜੀ ਗਊ ਦੱਬੀ ਵੀ ਸੀਗੀ ਵਿੱਚ ਇੱਕ, ਉਹ ਵੀਡੀਓ ਦੇ ਵਿੱਚ ਵਿਖਾਈ ਜਾਂਦੇ ਬਾਅਦ ਚ ਕੱਢੀ।
ਦੱਬੀ ਨਹੀਂ ਜੀ, ਉਹ ਬਜ਼ੁਰਗ ਗਾਂ ਏ। ਇਹ ਗਾਈਆਂ ਇੱਧਰ ਦੀਆਂ ਪੱਤੋ ਪੁੱਤੋ ਦੀਆਂ, ਇਹ ਬੁੱਢੀਆਂ ਹੋ ਗਈਆਂ। ਜਿਹੜੀ ਬੁੱਢੀ ਦੱਬੀ ਕਿੱਥੇ ਬਾਊ ਜੀ,
ਤੇ ਬੁੱਢੀਆਂ ਹੋ ਗਏ ਤਾਂ ਆਪਾਂ ਦੱਬ ਤਾਂ ਨਹੀਂ ਦੇਣਾ ਉਹਨਾਂ ਨੂੰ।
ਉਹਨੇ
ਵੀਡੀਓ ਮੇਰੇ ਕੋਲੇ ਵੀ ਆ,
ਫਿਰ ਵੀਡੀਓ ਦੇ ਵਿੱਚ ਹੈ, ਮੇਰੇ ਕੋਲ ਹੁਣ ਵੀ ਹੈਗੀ ਫੋਨ 'ਚ ਵੀਡੀਓ,
ਜਿਹੜੀਆਂ 2,
ਹੈਗੀ ਆ ਵੀਡੀਓ ਮੇਰੇ
ਮੇਰੇ
4, 10
ਕੋਲੇ।
ਕੋਲ ਹੁਣ ਵੀ ਫੋਨ 'ਚ ਹੈਗੀ ਆ ਵੀਡੀਓ।
ਗਾਈਆਂ ਹੈਗੀਆਂ, ਉਹਨਾਂ ਨੂੰ ਅਲੱਗ ਵੀ ਰੱਖ ਸਕਦੇ ਵੀਰ ਜੀ ਆਪਾਂ।
ਕੀ
2, 4 ਜਿਹੜੀਆਂ ਬਜ਼ੁਰਗ ਹੈਗੀਆਂ, ਆਪਾਂ ਉਹਨਾਂ ਨੂੰ ਅਲੱਗ ਵੀ ਰੱਖ ਸਕਦੇ ਹਾਂ।
ਬਾਈ ਜੀ ਅਲੱਗ ਤਾਂ ਰੱਖਾਂਗੇ, ਉਹ ਉਧਰਲੇ ਪਾਸੇ ਅਲੱਗ ਰੱਖਦੇ ਆ। ਜਦੋਂ ਹੁਣ ਤੁਸੀਂ ਗਾਂ ਲਿਆ ਕੇ ਛੱਡ ਕੇ ਉਹਦੀ ਕੇਅਰ ਨਹੀਂ ਕੀਤੀ, ਉਹਦੇ ਨਾਲ ਰੌਲਾ ਮੇਰਾ ਇਹੀ ਚੱਲਦਾ ਵੀ ਗਾਈਆਂ ਲਿਆ ਕੇ ਉਧਰਲੀ ਗਊਸ਼ਾਲਾ ਨੇ ਨਹੀਂ ਛਡਾਉਂਦੇ।
ਜਦੋਂ ਜਿਹੜਾ ਬੰਦਾ ਛੱਡ ਕੇ ਉਹਦੇ ਨਾਲ ਵੜਨ ਦੇ ਉਹਨਾਂ ਨੂੰ।
ਹੁਣ ਉਹਨੂੰ ਜਵਾਬ ਦੇਤਾ ਏ ਬਈ ਆਪਦਾ, ਜਾਂ ਤਾਂ ਉਹਨੂੰ ਤੁਸੀਂ ਉਹਨੂੰ ਫੋਨ ਲਾਓ, ਮੈਂ ਰਿਕਾਰਡਿੰਗ ਵੀ ਕੀਤੀ ਆ ਉਹਦੀ ਫੋਨ ਲਾ ਕੇ, ਸਤੀਸ਼ ਬਾਊ ਲਾਈਨ ਤੇ ਸੀ।
ਹਾਂਜੀ ਹਾਂ।
ਵੀਰ ਜੀ, ਅਸੀਂ ਉਹ ਕਿਸੇ ਨੂੰ ਨਹੀਂ ਜਾਣਦੇ, ਅਸੀਂ ਤਾਂ ਤੁਹਾਨੂੰ ਜਾਣਦੇ ਹਾਂ। ਜੋ ਤੁਸੀਂ ਮੇਨ, ਜਦੋਂ ਤੁਸੀਂ ਸਵਾਲ ਤੁਹਾਨੂੰ ਪੁੱਛਣਾ, ਤੁਸੀਂ ਦੇਣਾ ਉਹਦਾ ਜਵਾਬ।
ਦੱਸੋ, ਮੈਂ ਜਵਾਬ ਦੇ ਹਰੇਕ ਗੱਲ ਦਾ।
ਉਹ ਤੀਜਾ ਦੂਜਾ ਨਹੀਂ ਦੇ ਸਕਦਾ। ਤੁਸੀਂ ਜਦੋਂ ਇਹ ਗਊਸ਼ਾਲਾ ਦੇ ਮਾਲਕ ਬਣੇ ਹੋ,
ਚਲੋ ਕੋਈ ਨਹੀਂ, ਕੈਮਰੇ ਵੇਖੋ, ਇਹਦੇ ਪੱਠੇ ਪੁੱਠੇ
ਆਹ ਦੇਖੋ ਜੀ,
ਤੁਸੀਂ ਉਹਦਾ ਜਵਾਬ
ਪੈਂਦੇ ਆ।
ਆਹ ਦੇਖੋ ਜੀ, ਲੈ ਮੈਂ ਤੁਹਾਨੂੰ ਸਾਰਾ।
ਦਿਓ ਆਪਦੇ ਤੌਰ ਤੇ ਕਿਸੇ ਦੇ ਉੱਤੇ।
ਐਵੇਂ ਆ ਜੀ।
ਨਹੀਂ, ਹਾਲ ਅੰਦਰ ਨਹੀਂ ਲਾਏ ਜੀ, ਇਹ ਮੇਨ ਇੱਕ ਕੈਮਰਾ ਲੱਗਿਆ ਹੋਇਆ, ਉਹ ਵੀ ਮੇਰੇ ਆਪ ਦੀ ਦੇਖ ਰੇਖ ਵਾਸਤੇ ਕੇਸ ਚੱਲਦਾ ਕਰਕੇ।
ਅੱਛਾ, ਇੱਕ ਹੋਰ ਦੱਸੋ, ਇਹ ਗਊਸ਼ਾਲਾ ਤੁਹਾਡੀ ਰਜਿਸਟਰਡ ਆ?
ਜਿਹੜੇ ਗਊ ਖੁੱਭਣ ਦੇ ਜ਼ਿਕਰ ਹੋਇਆ ਹੈ,
ਹੈ
ਹਾਂਜੀ, ਕੋਰਟ ਵੱਲੋਂ ਆਰਡਰ ਮਿਲੇ ਹੋਏ ਆ ਜੀ।
ਉਹ ਗਊ ਹਾਲ ਦਾ ਹੋਇਆ ਕਿ ਬਾਹਰਲਾ ਹੋਇਆ?
ਨਹੀਂ, ਕੋਰਟ ਵਾਲਿਓ ਨਹੀਂ।
ਰਜਿਸਟਰ ਦੀ ਅਸੀਂ ਰਜਿਸਟਰ ਕਰਾਉਂਦੇ ਨਹੀਂ ਜੀ ਇਹ, ਕਿਉਂਕਿ ਪਰਸਨਲ ਆ
ਕਿਉਂ, ਕਾਹਤੋਂ ਨਹੀਂ ਕਰਾਉਂਦੇ? ਪਰਸਨਲ, ਇਹਦਾ ਪਰਸਨਲ ਤਾਂ ਫਿਰ ਇਹ ਹੋ ਗਿਆ ਵੀ ਤੁਸੀਂ ਆਪਦੀ ਕਮਾਈ ਖਾਂਦੇ ਹੋ, ਤੁਸੀਂ ਉਹਨਾਂ ਦਾ ਦੁੱਧ ਵੇਚਦੇ ਹੋ, ਕੋਈ ਹੋਰ ਖਾਂਦੇ ਹੋ, ਪਰਸਨਲ ਤਾਂ ਉਹੀ ਕਰ ਸਕਦਾ।
ਰਜਿਸਟਰ। ਆਪਾਂ ਨਹੀਂ ਕਮਾਈ ਦੱਸੋ, ਕੋਈ ਕਮਾਈ ਆਉਂਦੀ ਹੋਵੇ ਤਾਂ ਕੋਈ ਦੱਸੂਗਾ ਹੀ ਵੀ 10 ਰੁਪਏ ਆਏ ਆ।
ਤੁਸੀਂ ਰਜਿਸਟਰਡ ਕਿਉਂ ਨਹੀਂ ਕਰਾਉਂਦੇ? ਗਵਰਨਮੈਂਟ ਵਾਲਿਓ ਤੁਹਾਨੂੰ ਉਹਦਾ ਆਵੇ, ਗਊਸ਼ਾਲਾ ਆਵੇ, ਸਾਰਾ ਕੁਝ ਆਵੇ।
ਰਜਿਸਟਰ ਸਾਡੀ ਪਹਿਲਾਂ ਕਲੱਬ ਸੀਗੀ ਜੀ, ਜਿਨ੍ਹਾਂ ਨੇ ਬਾਊ ਨੂੰ ਇਹਨਾਂ ਨੇ ਪੈਸੇ ਦਿੱਤੇ ਸੀਗੇ, ਉਹ ਪੈਸੇ ਲੈ ਕੇ ਉਹ ਖਾ ਕੇ ਉਹਨੂੰ ਇੱਥੋਂ ਦਵਾਲਤਾ ਸੀ 10 ਸਾਲ ਪਹਿਲਾਂ ਅੱਜ ਤੋਂ।
ਹਾਂਜੀ ਪ੍ਰਧਾਨ ਜੀ,
ਆਹ ਖੜੇ ਆ, ਪੁੱਛੋ ਇਹਨਾਂ ਨੇ ਕਿੰਨੇ ਦਿੱਤੇ, ਮੈਨੂੰ ਦਿੱਤੇ ਜੀ?
1 ਲੱਖ ਰੁਪਈਆ ਦਿੱਤਾ ਸੀ।
ਤਲਵਾੜ ਸਾਹਿਬ ਤੇ ਆਪਣੇ ਚਮਨ
ਮੈਨੂੰ ਦਿੱਤਾ ਜੀ ਤੁਸੀਂ?
ਨਹੀਂ ਹੈ ਤਾਂ ਤੁਸੀਂ ਵੀ ਉਦੋਂ ਨਾਲ ਸੀ ਚਾਚੇ।
ਲਾਲ ਜੀ,
ਤੁਸੀਂ 1 ਲੱਖ ਰੁਪਏ ਦਾਨ ਦਿੱਤਾ ਸੀਗਾ ਜੀ?
ਮੈਂ ਹੁਣ ਨਾਲ ਤਾਂ ਤੁਹਾਡੇ ਇਹ ਵੀ ਆਏ ਆ, ਮੰਨ ਲਓ ਮੈਂ ਤੁਹਾਨੂੰ
ਉਸ ਵੇਲੇ
ਇੱਧਰ ਆਓ,
ਦੇ ਦਾਂ।
ਜਦੋਂ ਅਸੀਂ 1 ਲੱਖ ਰੁਪਈਆ ਦਿੱਤਾ, ਉਦੋਂ ਨਾਲ ਤੁਸੀਂ ਵੀ ਸੀ, ਉਦੋਂ ਨਾਲ
ਇੱਧਰ ਆਓ ਬਾਈ ਜੀ ਕੋਲ, ਇਹਨਾਂ ਦਾ ਜਵਾਬ ਦਿਓ।
ਇਹ ਕਿੰਨੇ ਟਾਈਮ ਦੀ ਗੱਲ ਹੈ ਜੀ?
ਧੱਕੀ ਬਾਬਾ ਵੀ ਸੀ।
ਤੇ ਪਤਾ ਕੀ ਗੱਲ ਆ, ਮੰਨ ਲਓ
ਇਹ 10 ਸਾਲ ਪੁਰਾਣੀ ਗੱਲ ਆ ਜੀ।
ਟਾਈਮ ਤਾਂ ਜ਼ਿਆਦਾ ਹੋ ਗਿਆ ਉਸ
ਗੱਲ ਜੇ ਇਹਨਾਂ ਰਜਿਸਟਰ ਨਹੀਂ ਕਰਾ ਰਹੇ, ਰਜਿਸਟਰ ਕਿਉਂ ਨਹੀਂ ਕਰਾ ਰਹੇ?
ਕਾਹਦੇ 2010 ਦੇ ਵਿੱਚ ਧੱਕੀ ਬਾਬਾ ਇੱਥੋਂ ਤੋਰਤਾ ਸੀ ਜਦੋਂ ਨੇ ਪੈਸਿਆਂ
2000।
ਕਿਉਂਕਿ ਆਪੇ
ਦਾ ਘਪਲਾ ਕੀਤਾ।
ਇਹ ਰਜਿਸਟਰਡ ਕਰਾਉਣੀ ਚਾਹੀਦੀ ਹੈ ਜੀ ਇਹਨਾਂ ਨੂੰ, ਕਮੇਟੀ ਬਣਨੀ ਚਾਹੀਦੀ ਹੈ ਬਗੈਰਾ ਪਿੰਡ ਦੀ ਕਮੇਟੀ ਬਣਨੀ
ਪਰਸਨਲ ਰੱਖਣ ਦੀ ਖਾਤਰ ਕਰਾਉਣੀ ਚਾਹੀਦੀ ਹੈ, ਬਿਲਕੁਲ ਬਣਨੀ ਚਾਹੀਦੀ ਹੈ ਜੀ।
ਕਲੱਬ
ਇਹ
ਚਾਹੀਦੀ ਹੈ ਜੀ।
ਬਣੀ ਹੈਗੀ ਆ ਜੀ, ਕਲੱਬ ਦਾ ਪ੍ਰਧਾਨ ਮੈਂ ਆ, ਬਾਬਾ ਕੇਹਰ ਸਿੰਘ ਪਸ਼ੂ ਭਲਾਈ ਕਲੱਬ, ਸਾਰਾ ਕੁਝ ਹੈਗਾ, ਮੋਹਰ ਵੀ ਹੈਗਾ ਜੀ, ਸਾਰਾ ਕੁਝ ਹੈਗਾ।
ਕਲੱਬ ਦਾ ਪ੍ਰਧਾਨ ਹੈਗਾ ਵੀਰ ਜੀ, ਤੁਸੀਂ ਰਜਿਸਟਰ ਕਿਉਂ ਨਹੀਂ ਕਰਾਈ? ਕਿੰਨਾ ਟਾਈਮ ਹੋ ਗਿਆ ਇਹਨੂੰ ਕਿੰਨਾ ਟਾਈਮ ਹੋ ਗਿਆ ਗਊਸ਼ਾਲਾ ਤੁਹਾਡੀ ਖੁੱਲੀ ਨੂੰ?
ਇਹਨੂੰ ਇਹ 2003 ਚ ਬਣੀ ਆ ਜੀ।
2003 ਤੇ ਚੱਲੀ ਆ। ਤੁਹਾਨੂੰ ਇਸ ਬਾਰੇ ਪਤਾ ਹੀ ਨਹੀਂ, ਨੌਲੇਜ ਨਹੀਂ ਵੀ ਇਹ ਤੁਹਾਨੂੰ ਨੌਲੇਜ ਨਹੀਂ ਇਹ ਰਜਿਸਟਰ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਆਹ ਦੇਖੋ ਜੀ, ਆਹ ਤੂੜੀ ਨੋਟ ਕਰ ਲਿਓ ਕਿੰਨੀ ਆ। ਕੱਲ੍ਹ ਹੀ ਤੂੜੀ ਲੈ ਕੇ ਆਇਆ, ਪੱਠੇ
ਤਲਵਾਰ ਸਾਹਿਬ,
ਬਾਈ ਜੀ,
ਪਾ ਕੇ ਹਟਿਆ,
ਤੁਸੀਂ ਕੀ ਕਹਿਣਾ?
ਗਊਸ਼ਾਲਾ ਪਰਸਨਲ ਹੋਣੀ ਨਹੀਂ ਚਾਹੀਦੀ ਕਿਸੇ ਦੀ, ਹੁੰਦੀ ਨਹੀਂ ਇਹ
ਦੇਖੀ ਚਲੋ।
ਨਹੀਂ ਹੋਣੀ ਚਾਹੀਦੀ, ਬਿਲਕੁਲ ਸਹੀ ਆ, ਬਿਲਕੁਲ ਸਹੀ ਆ।
ਪਰਸਨਲ, ਰਜਿਸਟਰਡ ਹੁੰਦੀ ਆ ਬਕਾਇਦਾ। ਹਾਂ, ਬਕਾਇਦਾ ਦੀ ਕਮੇਟੀ ਬਣਨੀ ਚਾਹੀਦੀ ਆ।
ਇਹ
ਪਿੰਡ ਵਾਸੀ ਬਣ ਹੋਰ ਬਣ।
ਪਹਿਲਾਂ ਹਾਈ ਕੋਰਟ ਤੋਂ ਕੇਸ ਜਿੱਤ ਲਓ ਜੀ ਤੇ ਜ਼ਰੂਰ ਉੱਥੋਂ।
ਹਾਂ, ਕੋਈ ਗੱਲ ਨੀ, ਕੇਸ
ਹਾਂ,
ਬਈ ਇਹ ਚ ਹਾਈ ਕੋਰਟ ਦਾ ਇਹਦੇ ਵਿੱਚ ਕੋਈ ਨਹੀਂ ਆ, ਜਿਹੜੇ ਵੀ ਕਿਸੇ ਕਿਸਮ ਦੀਆਂ ਹਲੇ 400
ਜਿੱਤਿਆ ਜਾਊਗਾ, ਸਾਰੇ ਜਿੱਤਿਆ ਜਾਊ ਕੇਸ ਵੀ।
ਆਹ ਫੜੀ ਆ ਜੀ ਜੇਸੀਬੀ, ਜਿਹਦੇ ਨਾਲ ਨੱਪੀ ਸੀ, ਤਰੀਕ ਨੋਟ ਕਰ ਲਓ ਜੀ, ਕਿੰਨੀ ਆ।
ਬਾਈ ਜੀ ਇੱਧਰ ਗੱਲ ਸੁਣੋ, ਆਪਣੇ ਸਾਰੇ ਪੰਜਾਬ ਵਿੱਚ 484 85 ਗਊਸ਼ਾਲਾ ਰਜਿਸਟਰਡ, ਦੂਜੀਆਂ ਸਾਰੀਆਂ ਜਿੰਨੀਆਂ
ਆਹ ਖੜਾ ਜੀ 12/1 12 ਤਰੀਕ ਦੀ ਹੈ ਜੀ। ਤੇ ਗੱਟੇ ਪੈਂਦੇ, ਸੁੱਕੀ ਤੂੜੀ ਤੇ ਪੱਲਾ ਪਾਣੀ ਪਾ ਦਿੰਦੇ ਬਾਗੇ ਵਾਲੇ।
ਯਾਰ ਇਹਨਾਂ ਦਾ ਹਾਲ ਤਾਂ ਦੇਖ ਕੇ ਤੂੰ ਬੋਲ, ਤੂੰ ਇੰਨੇ ਬੰਦਿਆਂ ਨੂੰ ਦਬਾਈ ਜਾਂਦਾ ਇੰਨੇ ਬੰਦਿਆਂ ਨੂੰ,
ਸੁੱਕੀ ਤੂੜੀ ਤੇ ਮੇਰੇ ਕੋਲ ਵੀਡੀਓ ਤੱਕ ਹੈਗੀ ਆ।
ਦਵਾਈ ਹੈ ਕਿਵੇਂ ਸਕਦਾ
ਉਧਰ ਤਾਂ ਵੇਖ ਤੂੰ।
ਦਵਾਈ ਯਾਰ, ਜਦੋਂ ਗਲਤ ਗੱਲ ਕਹੋਗੇ, ਦੱਸ ਕੀ ਪੱਠੇ ਹੈ ਨਹੀਂਗੇ ਕਿ ਦਾਣਾ ਹੈ ਨਹੀਂ ਕਿ ਤੂੜੀ ਹੈ ਨਹੀਂ, ਦੱਸ
ਇਹ ਤਾਂ ਆਪਾਂ ਬਣਾ ਲਿਆ।
ਯਾਰ ਤੂੰ ਉਦੋਂ
ਕੀ ਕੀੜਾ ਮਾਰੋ ਇੱਥੇ।
ਬਾਈ ਦੂਜਾ ਕਿੱਧਰ ਗਿਆ?
ਇੱਧਰ ਆ ਲੈ। ਨਹੀਂ ਮੈਂ ਤਾਂ
ਗਊਆਂ ਦੀ ਸੇਵਾ ਕਰਦਾ
ਸਾਡੇ।
ਦੀਪਕ ਜੀ, ਅੱਜ ਫੁੱਲਿਆ ਗਊਸ਼ਾਲਾ ਆਇਓ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਦੀ ਇੱਕ ਨੈੱਟ 'ਤੇ ਬਹੁਤ ਹੀ ਭਿਆਨਕ ਹੀ ਕਹੂੰਗਾ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਸ ਤਰ੍ਹਾਂ ਲੱਗਦਾ ਕਿ ਗਊਆਂ ਕਿਤੇ ਬੁੱਚੜਖਾਨੇ ਵਿੱਚ ਹਨ। ਪਰ ਜਦੋਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਇਹ ਫੂਲੇ ਵਾਲੇ ਪਿੰਡ ਦੀ ਇੱਕ ਗਊਸ਼ਾਲਾ ਹੈ। ਉਹੀ ਅਸੀਂ ਅੱਜ ਗਊਸ਼ਾਲਾ ਦੇਖਣ ਆਏ ਸੀ ਤੇ ਜਦੋਂ ਅਸੀਂ ਇੱਥੇ ਆਏ ਤਾਂ ਗਊਆਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਗਊਆਂ ਦੇ ਚਿੱਚੜ ਪਏ ਹੋਏ ਹਨ ਅਤੇ ਗਊਆਂ ਨੂੰ ਮੈਨੂੰ ਤਾਂ ਲੱਗਦਾ ਵੀ ਬਹੁਤ ਹੀ ਘੱਟ ਪੱਠੇ ਪਾਏ ਜਾਂਦੇ ਹਨ। ਤੇ ਉਸੇ ਤਹਿਤ ਹੁਣ ਅਸੀਂ ਇੱਕ ਇਕੱਠ ਜਨਤਾ ਧਰਮਸ਼ਾਲਾ ਦੇ ਵਿੱਚ ਇਕੱਠੇ ਹੋ ਰਹੇ ਹਾਂ ਤੇ ਉਸ ਤੋਂ ਬਾਅਦ ਉਲੀਕ ਰਹੇ ਹਾਂ ਵੀ ਕੀ ਕਿਸ ਪੱਧਰ 'ਤੇ ਪ੍ਰੋਗਰਾਮ ਨੂੰ, ਕਿਸ ਸੰਘਰਸ਼ ਨੂੰ ਵਿੱਢਿਆ ਜਾਵੇ।
ਵਾਲੀ ਵਾਰਸ ਕੋਈ ਨਹੀਂ ਹੈ।
ਹੁਣ ਤਾਂ ਇਹਨੂੰ ਕੋਈ ਦਵਾਈ ਦਿੱਤੀ
ਹੱਥ ਬੰਨ ਕੇ ਜਿਹੜੇ ਕਹਿੰਦੇ ਸੀ ਭਰਾਵਾਂ ਵਾਲੇ, ਉਹ ਆਣ ਕੇ ਜਵਾਬ ਦੇਣ। ਕੋਈ
ਵਾਲੀ ਵਾਰਸ ਕੋਈ ਨਹੀਂ ਹੈ।
ਆਹ ਪੁਲਿਸ ਵਾਲੇ ਆਏ ਵੀ ਜੀ, ਇਹਨਾਂ ਨੇ ਦੇਖੋ ਜੀ।
ਆਜੋ ਆਜੋ ਸਰ ਤੁਸੀਂ।
ਆ ਦੇਖੋ, ਆ ਹਾਲਾਤ ਹੋਏ।
ਆਹ ਦੇਖੋ ਜੀ।
ਇਹ ਵੀ ਤੂੜੀ।
ਇਹ ਹਾਲਾਤ ਬਾਈ ਜੀ, ਜਿਹੜਾ ਉਧਰ ਜ਼ਖਮੀ ਬਣੀ ਆ, ਉਹ ਨਹੀਂ ਛਡਾਉਂਦੇਗੇ। ਉਹਨਾਂ ਨਾਲ ਵੀ ਗੱਲ ਕਰੋ ਜਿੱਥੇ ਡਾਕਟਰੀ ਸਹੂਲਤ ਹੈਗੀ ਆ। ਡਾਕਟਰ ਨੂੰ ਫੋਨ ਲਾ ਬਾਈ, ਫੈਕਟਰੀ ਵਾਲੇ ਜਾ ਕੇ ਪੁੱਛਿਆ ਉਹ ਕਿੱਥੇ ਲਾ ਕੇ ਜਾਂਦਾ ਉਹਨਾਂ ਦਾ।
ਅਸੀਂ ਕਿਉਂ ਪੁੱਛਣਾ?
ਫੇਰ ਅੱਗੇ ਕਿੱਥੇ ਚੱਕ ਕੇ ਮਾਰਨਾ
ਮਰੀ ਜਾਂਦਾ ਯਾਰ।
ਜਦੋਂ ਮਾਰਨਾ
ਐਵੇਂ ਗੱਲ ਪਈ ਜਾਂਦਾ, ਗੱਲ ਕਰੀ ਜਾਂਦੇ ਆ, ਤੂੰ ਐਵੇਂ ਗੱਲ ਪਈ ਜਾਂਦਾ।
ਜਾਂ ਤਾਂ ਤੁਸੀਂ ਸੁਣ ਲਓ, ਜਾਂ ਤੁਸੀਂ ਸੁਣ ਲਓ ਜਾਂ ਮੇਰੀ ਸੁਣ ਲਓ।
ਆ ਦਾਰੂ ਦਾ ਵੱਡਾ ਪਾਪ ਤਾਂ ਤੂੰ ਕਰੀ ਜਾਂਦਾ, ਇਹ ਪਾਪ ਨਹੀਂ?
ਟੀਕੇ ਲਵਾਈ ਜਾਂਦੇ।
ਇਹ ਬਾਈ ਕਦੋਂ ਮਰਿਆ ਇਹ?
ਗਾਈਆਂ ਮਾਰੀ ਜਾਂਦਾ, ਤੂੰ ਗੱਲਾਂ।
ਹਾਂਜੀ, ਇੱਕ ਮਿੰਟ ਜੀ।
ਆਪਾਂ ਧੀਆਂ ਪੁੱਤਾਂ ਦੀ ਖਾਤਰ ਕਰ ਰਹੇ ਹਾਂ ਤੇ ਤੂੰ ਐਡਾ ਪਾਪ ਲੈ
ਉਹ ਭਰਾਵਾ, ਜਦੋਂ ਚੱਕ ਕੇ ਬਾਹਰ ਚੋਂ ਚੱਕ ਕੇ, ਬਾਹਰ ਚੋਂ ਚੱਕ ਕੇ ਲਿਆਂਦਾ, ਮਰਨ ਵਾਲਾ ਯਾਰ, ਮਰਨ ਵਾਲਾ ਚੱਕ ਕੇ ਲਿਆਂਦਾ।
ਉਹ ਕਹਿੰਦੇ
ਕੀ ਨਾਮ ਬਾਈ ਜੀ?
ਤਾਂ ਆਹੀ ਆ।
ਪਿੰਡ ਫੁੱਲੇ ਵਾਲਾ ਤੁਹਾਡਾ?
ਹਾਂ।
ਇਹ ਜਿਹੜਾ ਆਪਣਾ ਬੱਚਾ ਮਰਿਆ ਪਿਆ, ਕਦੋਂ ਮਰਿਆ ਪਿਆ ਜੀ?
ਮੈਂ ਤਾਂ ਆਇਆ ਨਹੀਂ ਜੀ ਕਿਤੇ ਗਊਸ਼ਾਲਾ ਚ, ਮੈਨੂੰ ਤਾਂ ਪਤਾ
ਫੇਰ ਤੈਨੂੰ ਕੀ ਪਤਾ ਵਾਹਣ ਚ ਚੱਕ ਕੇ ਲਿਆ ਤੂੰ? ਵਾਹਣ ਚ ਕਨਫਰਮ ਪਤਾ ਵੀ ਵਾਹਣ ਚ ਚੱਕ ਕੇ ਲਿਆ।
ਮੈਂ ਚੱਕ ਕੇ ਲਿਆ।
ਆਪਾਂ ਬਾਹਰ ਬਹਿਸ ਹੋ ਰਹੀ ਸੀ ਨਾ, ਇਹਨੇ ਆਪਾਂ ਨੂੰ ਦੱਸਿਆ ਵੀ ਦੋ ਉੱਥੇ ਵੀ ਪਏ ਆ। ਇਹਨੇ ਉਦੋਂ ਦਾ ਦੱਸਿਆ ਹੁਣ।
ਹੁਣ ਇਲਾਜ ਕਰੀ ਜਾਂਦੇ, ਟੀਕੇ ਲਵਾਈ ਜਾਂਦੇ ਆ, ਦੱਸ ਇਹ ਮਰੂਗਾ ਹੀ ਵਿਚਾਰਾ ਠੰਡ ਨਾ ਹੁਣ।
ਬਾਈ ਜੀ, ਤੇਰੇ ਬੱਚੇ ਕਿੰਨੇ?
ਮੇਰੇ ਬੱਚਾ ਕੋਈ ਨਹੀਂ ਹਲੇ।
ਕੋਈ ਨਹੀਂ। ਵਿਆਹ ਨਹੀਂ ਕਰਾਇਆ?
ਵਿਆਹ ਹੋਇਆ ਬਾਈ, ਥੋੜਾ ਟਾਈਮ ਹੋਇਆ।
ਵਿਆਹ ਹੋਇਆ। ਤੂੰ ਇਹ ਜਿਹੜਾ ਕੁਛ ਕਰ ਰਿਹਾ, ਕਿਹਦੀ ਖਾਤਰ ਕਰ ਰਿਹਾ?
ਮੈਂ ਜੀ ਆਪਦੀ ਬੱਚਿਆਂ ਦੀ ਖਾਤਰ, ਮੈਂ ਗਾਈਆਂ ਦੀ ਖਾਤਰ ਕਰ ਰਿਹਾ, ਮੈਨੂੰ ਪਤਾ ਗਾਈਆਂ।
ਆਪਦੇ ਬੱਚਿਆਂ ਦੀ ਖਾਤਰ ਕਰ ਰਿਹਾ? ਨਹੀਂ, ਕੱਲ ਨੂੰ ਜਿਹੜਾ ਤੂੰ ਆ ਦੋ ਨੰਬਰ
ਉਹ ਭਰਾਵਾ, ਜਦੋਂ ਮਰਨ ਵਾਲਾ, ਹਾਇਓ ਰੱਬਾ, ਜਦੋਂ ਵਾਹਣ ਚੋਂ ਚੱਕ ਕੇ ਲਿਆਇਆ, ਤੂੰ ਦੱਸ ਉਹ ਭੱਜੂਗਾ? ਉਹ ਹੁਣ ਢੱਠਾ ਚੱਕ ਕੇ ਲਿਆਇਆ, ਕਿੱਦਾਂ ਵੱਡੀਆਂ ਸੱਟਿਆ ਪਿਆ।
ਨਹੀਂ ਤੈਨੂੰ
ਉਹ ਦੱਸੂਗਾ ਵੀ ਬਾਈ ਦਵਾਈ ਦੇ ਕੇ ਜਾਂਦਾ ਕਿ ਨਹੀਂ ਦੇ ਕੇ, ਜਿੰਨੀ ਜੋਗਾ ਹੈਗਾ ਕਰੀ ਜਾਂਦਾ। ਇਹ ਤਾਂ ਕਿਵੇਂ ਉਹ ਬਣਾਈ ਆ, ਜੇ ਮੰਨ ਲਓ ਕੋਈ ਮਾੜੀ ਜੀ ਹਾਂ, ਡਾਕਟਰ ਨੂੰ ਮੈਂ ਫੋਨ ਹੀ ਲਾ ਦਿੰਦਾ।
ਨੂੰ ਬੁਲਾ ਲਓ ਜੀ।
ਕੀ ਨਾ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਜੀ ਜਸ਼ਨ ਕੁਮਾਰ ਹੈ ਜੀ।
ਤੁਸੀਂ ਕਿੱਥੇ ਜੌਬ ਕਰਦੇ ਹੋ?
ਮੈਂ ਇੱਥੇ ਹੀ ਫੂਲੇ ਵਾਲਾ ਪਿੰਡ ਮੇਰੇ ਕੋਲ ਹੈ ਜੀ।
ਫੂਲੇ ਦਾ ਪਿੰਡ ਤੁਹਾਡੇ ਕੋਲ ਹੈਗਾ। ਇੱਥੇ ਗਊਸ਼ਾਲਾ ਤੁਸੀਂ ਆਉਂਦੇ ਹੁੰਦੇ ਆ?
ਹਾਂਜੀ ਹਾਂ, ਗਊਸ਼ਾਲਾ ਜਦੋਂ ਵੀ ਪਸ਼ੂ ਬਿਮਾਰ ਹੁੰਦਾ, ਜੱਸਾ ਫੋਨ ਕਰਦਾ ਸੀ, ਆ ਜਾਂਦੇ ਜੀ ਉਹਦੇ।
ਅੰਦਰ ਦੋ ਵੱਛੇ ਮਰੇ ਪਏ ਨੇ, ਪਰ ਤੁਹਾਨੂੰ ਪਤਾ ਹੈਗਾ ਕਿ ਉਹ ਬਿਮਾਰ ਸੀਗੇ ਜਾਂ ਟੀਕੇ ਲਾਏ ਤੁਸੀਂ ਕਦੋਂ?
ਅੰਦਰ ਇੱਕ ਬੱਚਾ
ਉਹ ਜਿਹੜਾ ਪਹਿਲਾਂ ਹੈ, ਉਹਦੇ ਲਾ ਕੇ ਗਿਆ ਉਹ ਹਲੇ।
ਕਿੱਦਾਂ ਲਾ ਕੇ ਗਏ ਇੰਜੈਕਸ਼ਨ ਤੁਸੀਂ?
ਕੱਲ੍ਹ ਲਿਆਂਦਾ ਚੱਕ ਕੇ ਉਹ ਹਲੇ।
ਤੁਹਾਨੂੰ ਦੱਸਦਾ ਮੈਂ ਜੀ, ਜਿਹੜਾ ਅੰਦਰ ਜਿਹੜਾ ਬੱਚਾ ਖੜਾ ਨਾ, ਉਹ ਪਹਿਲਾਂ ਬਿਮਾਰ ਸੀ, ਉਹਦੇ ਟੀਕੇ ਟੂਕੇ ਲਵਾਏ।
ਹਾਂਜੀ, ਅੱਛਾ ਜੀ।
ਇੱਕ ਗਾਂ ਜੀ ਵੀ ਖੜੀ ਸੀ, ਉਹ ਸੂਈ ਸੀਗੀ।
ਅੱਛਾ ਜੀ।
ਬਾਹਰ ਬਾਹਰ ਆਉਂਦਾ ਸੀ, ਉਹਦਾ ਇਲਾਜ ਕਰਕੇ ਗਏ ਅਸੀਂ।
ਠੀਕ ਹੈ ਜੀ।
ਇੱਕ ਹੋਰ।
ਹਾਂਜੀ।
ਇੱਕ
ਤੁਸੀਂ ਸ਼ਿਕਾਇਤ ਨਹੀਂ ਕਰਦੇ ਅੱਗੇ, ਸ਼ਿਕਾਇਤ ਕਰੋ ਨਾ ਉਸ ਚੀਜ਼ ਦੀ।
ਅਸੀਂ ਜੀ ਤੁਹਾਨੂੰ ਮੈਂ ਦੱਸਦਾ ਸੀ, ਕਹਿੰਦੇ ਹੁੰਦੇ ਤਾਂ ਵੀ ਸਾਨੂੰ ਦਵਾਈ ਵੱਧ ਭੇਜੋ, ਪਿੰਡ ਐਡਾ, ਸਾਡੇ ਕੋਲ ਗਊਸ਼ਾਲਾ ਵੀ
ਕਿੱਥੇ ਗਏ? ਉਹ ਕੋਈ ਰਿਕਾਰਡ ਤਾਂ ਬਣਾ ਕੇ ਦਿੰਦੇ ਹੋਵੋਗੇ, ਸਾਡੇ ਕੋਲ ਐਡਾ ਪਿੰਡ ਆ ਤੇ ਸਾਡੇ ਕੋਲ ਦਵਾਈਆਂ ਨਹੀਂ।
ਜੀ ਅਸੀਂ ਕਹਿੰਦੇ ਆ, ਸਾਡੀਆਂ ਨਹੀਂ ਸੁਣਵਾਈ ਕਰਦੇ ਜੀ ਇੰਨੀ।
ਬਾਈ ਤੁਸੀਂ ਸਰਕਾਰੀ ਡਾਕਟਰ ਆ ਨਾ, ਹੁਣ ਹੈ ਕਿੱਥੇ ਤੁਸੀਂ ਇਸ ਟਾਈਮ?
ਮੈਂ ਤਾਂ ਜੀ ਪਿੰਡ ਆ ਜੀ, 2 ਦਿਨ ਦੀ ਛੁੱਟੀ ਤੇ ਸੀਗਾ ਮੈਂ ਤੇ ਆ ਇੱਕ ਅੱਜ ਐਤਵਾਰ।
ਫਿਰ ਤੁਸੀਂ ਕਹਿੰਦੇ 2-3 ਦਿਨ ਹੋ ਗਏ ਸਾਨੂੰ ਛੁੱਟੀ ਤੇ ਸੀ, ਅੱਜ ਐਤਵਾਰ ਦੀ ਆ। ਇੱਕ ਤੁਸੀਂ ਕਹਿੰਦੇ ਸ਼ਨੀਵਾਰ ਆਏ ਨਹੀਂਗੇ, ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਨਿੱਤ ਗੇੜਾ ਮਾਰਦੇ ਆ।
ਮੇਰੀ ਗੱਲ ਤਾਂ ਸੁਣੋ ਬਾਈ ਜੀ, ਐਤਵਾਰ ਦੀ ਅੱਜ ਮਾਘੀ ਆ, ਅੱਜ ਸਾਨੂੰ ਛੁੱਟੀ ਆ।
ਹਾਂਜੀ।
ਐਤਵਾਰ ਆ, ਕੱਲ ਨੂੰ ਅਸੀਂ ਸੋਮਵਾਰ ਫੇਰ ਆਉਣਾ।
ਅੱਛਾ ਜੀ।
ਹਾਂ।
ਕਨਫਰਮ ਹੈ?
ਹਾਂਜੀ ਹਾਂ, ਕਨਫਰਮ ਆ ਜੀ।
ਬਾਈ ਜੀ, ਇਹ ਤੁਹਾਡੀ ਗੱਲ ਨਾ ਰਿਕਾਰਡ ਹੋ ਰਹੀ ਹੈ ਇਸ ਟਾਈਮ, ਪੱਤਰਕਾਰ ਸਾਡੇ ਸਾਹਮਣੇ ਆ, ਕੋਈ ਤੁਹਾਨੂੰ ਇਹ ਜਵਾਬ ਦੇਣਾ ਪੈਣਾ ਇਸ ਚੀਜ਼ ਦਾ।
ਨਾਮ ਕੀ ਹੈ ਜੀ ਆਪਣਾ?
ਮੈਂ ਕਿਹਾ ਜੀ ਜ਼ਰੂਰ ਰਿਕਾਰਡ ਕਰੋ।
ਨਾਮ ਕੀ ਆ ਭਾਈ ਜੀ? ਵੀਰ ਜੀ, ਤੁਹਾਡਾ ਨਾਮ ਕੀ ਆ? ਨਾਮ ਕੀ ਆ ਤੁਹਾਡਾ? ਮਹਾਰਾਜ, ਨਾਮ ਕੀ ਆ ਤੁਹਾਡਾ?
ਮੇਰਾ ਨਾਮ ਜਸ਼ਨ ਕੁਮਾਰ ਹੈ ਜੀ।
ਜਸ਼ਨ ਕੁਮਾਰ, ਤੇ ਤੁਹਾਡੀ ਡਿਊਟੀ ਕਿੱਥੇ ਹੈ ਜੀ?
ਮੇਰੀ ਡਿਊਟੀ ਫੂਲੇ ਵਾਲੇ ਜੀ।
ਫੁੱਲੇ ਵਾਲੀ, ਸਰਕਾਰੀ ਹਸਪੀਟਲ ਫੁੱਲੇ ਵਾਲੇ।
ਹਾਂਜੀ।
ਓਕੇ।